ਮੰਨ ਲਓ ਸ਼ਹਿਰ ਦੇ ਜਿਹੜੇ ਕੌਂਸਲਰ ਕਹਿ ਲਓ ਜਾਂ ਜਿਹੜੇ ਉੱਦਾਂ ਚੌਧਰੀ ਹੁੰਦੇ ਆ, ਲੀਡਰ, ਉਹਨਾਂ ਵੱਲੋਂ ਵੀ ਨਾ ਇੰਨੇ ਸਮੇਂ ਦੇ ਵਿੱਚ ਕੋਈ ਇੰਟਰਸਟ ਨਹੀਂ ਦਿਖਾਇਆ ਗਿਆ ਵੀ ਅਸੀਂ ਸ਼ਹਿਰ ਲਈ, ਕਿਉਂਕਿ ਸਕੂਲ ਆਪਾਂ ਨੂੰ ਪਤਾ ਜਿਹੜਾ ਕੁੜੀਆਂ ਦਾ ਸਕੂਲ ਆ ਬਾਜ਼ਾਰ 'ਚ, ਉਹਦੀ ਹਾਲਤ ਕਿੱਦਾਂ ਦੀ ਆ ਨਾ।
ਜੀ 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 ਇਹ ਜਿਹੜਾ ਦ੍ਰਿੜ ਨਿਸ਼ਚੈ ਕੀਤਾ ਹੋਇਆ ਸੀਗਾ ਵੀ ਅਸੀਂ ਇਹ ਸਕੂਲ ਨੂੰ ਬਹੁਤ ਹੀ ਵਧੀਆ ਬਣਾਉਣਾ, ਉਹਦੀ ਜਿਹੜੀ ਆ ਫਾਈਨਲ ਅਪਰੂਵਲ ਫਾਈਨਾਂਸ ਦੀ ਉਹ ਮਿਲ ਗਈ ਆ।
ਹੂੰ ਹੂੰ
ਉਹਨਾਂ ਤਿੰਨਾਂ ਲਾਈਨਾਂ ਦੀ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਹੀ ਸੀ ਮਨਜ਼ੂਰੀ, ਉਹ ਵੀ ਨਹੀਂ ਲਈ ਗਈ।
ਹੂੰ
ਤੇ ਇਹ ਸਾਰਾ ਪਿੱਛੇ ਮਤਲਬ ਲੋਕਲ ਸਿਆਸਤ ਦਾ ਇੱਕ ਹਿੱਸਾ ਬਣ ਗਿਆ, ਜਿਹੜਾ ਸਰਕਾਰ ਦਾ ਰੋਲ ਠੀਕ ਨਹੀਂ ਸੀਗਾ।
ਹੂੰ
ਇੱਥੇ ਜਿਹੜਾ ਮੈਂ Mla ਸਾਹਿਬ ਨੇ ਮੇਰੀ ਡਿਊਟੀ ਲਗਾਈ, ਸਾਡੇ ਬੀਬੀ ਇੰਦਰਜੀਤ ਕੌਰ ਮਾਨ ਜੀ ਨੇ, ਵੀ ਇਹਦਾ ਹਰ ਇੱਕ ਕੰਮ ਜਿਹੜਾ ਆ ਉਹ ਨਿੱਜੀ ਤੌਰ ਤੇ ਕਰਾ ਕੇ ਲਿਆਉਣਾ।
ਹੂੰ ਹੂੰ ਹੂੰ
ਵੀ ਸਾਡੇ Mla ਸਾਹਿਬ ਦੀ ਐਫਰਟ ਨਾਲ ਸੀ ਐਮ ਸਾਹਿਬ ਨੇ ਇਸ ਇਹਦੀ ਜਿਹੜੀ ਆ ਫਾਈਨਲ ਅਪਰੂਵਲ ਗੌਰਮੈਂਟ ਨੇ ਦੇ ਦਿੱਤੀ ਆ।
ਹੂੰ
ਤੇ ਅੱਜ ਇਹ ਸੋਲਾਂ ਕਰੋੜ ਰੁਪਈਆ ਸਾਡੇ ਸ਼ਹਿਰ ਦੇ, ਸਾਡੇ ਇਲਾਕੇ ਦੇ, ਨੂਰਮਹਿਲ ਦੇ ਸਾਰੇ ਪਿੰਡਾਂ ਦੇ, ਨੂਰਮਹਿਲ ਦੇ ਦਸ ਕਿਲੋਮੀਟਰ 'ਚ ਬੈਨੀਫਿਟ ਹੋਊਗਾ ਸਾਰੇ ਲੋਕਾਂ ਨੂੰ।
ਹੂੰ ਬਿਲਕੁਲ ਬਿਲਕੁਲ। ਇੱਕ ਕੰਮ ਅਸੀਂ ਦੇਖਿਆ ਵੀ ਜਿਹੜੇ ਕੂੜੇ ਦੇ ਢੇਰ ਜਿੱਥੇ ਲੱਗਦੇ ਤੇ ਉੱਥੇ ਸਿਰਫ ਨਗਰ ਕੌਂਸਲ ਨੇ ਬੋਰਡ ਹੀ ਲਾਏ ਆ, ਹੋਰ ਕੁਝ ਨਹੀਂ ਹੋ ਸਕਿਆ।
ਜੀ।
ਕਿ ਉਧਰ ਵੀ ਹੁਣ ਪ੍ਰੋਪਰ ਧਿਆਨ ਦਿੱਤਾ ਜਾਏਗਾ ਸ਼ਹਿਰ? ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਜੀ, ਨੂਰਮਹਿਲ ਦਾ ਸਕੂਲ, ਸਰਕਾਰੀ ਸਕੂਲ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਕਹਿ ਸਕਦੇ ਜਾਂ ਇਹ ਕਹਿ ਸਕਦੇ ਪਿਛਲੇ ਕੋਈ ਇੱਕ ਡੇਢ ਦਹਾਕੇ ਤੋਂ ਉਹਦੀ ਇਮਾਰਤ ਦੀ ਜਿਹੜੀ ਉਸਾਰੀ ਸ਼ੁਰੂ ਹੋਈ ਸੀ ਅਕਾਲੀ ਦਲ ਦੀ ਸਰਕਾਰ ਵੇਲੇ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ ਤੇ ਉਹਦੀ ਉਸਾਰੀ ਬੰਦ ਹੋ ਜਾਂਦੀ ਹੈ। ਤੇ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਵੀ ਇਸ ਟਾਈਮ ਜੇ ਆਪਾਂ ਕਹੀਏ ਤਿੰਨ ਤੋਂ ਸਾਢੇ ਤਿੰਨ ਸਾਲ ਹੋ ਚੁੱਕੇ ਸੀ। ਪਰ ਜੋ ਸਾਨੂੰ ਅੱਜ ਹੀ ਰੀਸੈਂਟਲੀ ਖਬਰ ਲੱਗੀ ਵੀ ਹਲਕਾ ਵਿਧਾਇਕ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਆ, ਵੀ ਸਰਕਾਰ ਵੱਲੋਂ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ, ਪੈਸੇ ਵੀ ਮਨਜ਼ੂਰ ਹੋ ਗਏ। ਇਸੇ ਸੰਬੰਧ ਵਿੱਚ ਸਾਡੇ ਨਾਲ ਨੇ ਦਵਿੰਦਰ ਸੰਧੂ ਜੀ, ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਨੇ, ਤੇ ਇਹਨਾਂ ਤੋਂ ਜਾਣਾਂਗੇ ਕਿ ਇਸ ਪ੍ਰੋਜੈਕਟ ਦੇ ਬਾਰੇ ਜਿਹੜੀਆਂ ਬਰੀਕੀਆਂ ਆ ਜਾਂ ਕੀ ਮਨਜ਼ੂਰੀ ਮਿਲੀ ਆ ਜਾਂ ਪ੍ਰੋਜੈਕਟ ਕਦੋਂ ਸ਼ੁਰੂ ਹੋਣਾ। ਦਵਿੰਦਰ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ ਸਾਡੇ ਚੈਨਲ ਤੇ। ਤੇ ਇੱਕ ਸਾਨੂੰ ਹੁਣ ਦੱਸੋ, ਅੱਜ ਅਸੀਂ ਸਵੇਰ ਦੀ ਇਹ ਖਬਰ ਸੁਣ ਰਹੇ ਆ ਵੀ ਤੇ ਸੋਲਾਂ ਕਰੋੜ ਦੇ ਕਰੀਬ ਕੋਈ ਰਕਮ ਮਨਜ਼ੂਰ ਹੋਈ ਆ, ਤੇ ਕਿਤੇ ਲੱਗਣੀ ਆ ਤੇ ਕੀ ਉੱਥੇ ਬਣਨਾ ਜੀ?
ਕੱਲ ਪੰਜਾਬ ਸਰਕਾਰ ਵੱਲੋਂ ਸੋਲਾਂ ਕਰੋੜ ਇੱਕ ਲੱਖ ਰੁਪਈਆ ਜਿਹੜਾ ਆ ਉਹ ਫਾਈਨਲ ਐਡਮਿਨਿਸਟ੍ਰੇਸ਼ਨ ਮਨਜ਼ੂਰੀ ਜਿਹੜੀ ਆ ਉਹ ਦਿੱਤੀ ਗਈ ਆ।
ਹੂੰ
ਪਹਿਲਾਂ ਤਾਂ ਮੈਂ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ ਤੇ ਸਾਡੇ ਮਾਨਯੋਗ Mla ਸਾਹਿਬ ਜਿਨ੍ਹਾਂ ਦੇ ਮਿਹਨਤ ਸਦਕਾ ਇਹ ਜਿਹੜਾ ਦ੍ਰਿੜ ਨਿਸ਼ਚੈ ਕੀਤਾ ਹੋਇਆ ਸੀਗਾ ਵੀ ਅਸੀਂ ਇਹ ਸਕੂਲ ਨੂੰ ਬਹੁਤ ਹੀ ਵਧੀਆ ਬਣਾਉਣਾ, ਉਹਦੀ ਜਿਹੜੀ ਆ ਫਾਈਨਲ ਅਪਰੂਵਲ ਫਾਈਨਾਂਸ ਦੀ ਉਹ ਮਿਲ ਗਈ ਆ।
ਹੂੰ ਬਿਲਕੁਲ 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 ਹੂੰ ਹੂੰ ਹੂੰ
ਤੇ ਹੁਣ ਜਿਹੜਾ ਆ ਅਗਲਾ ਜਿਹੜਾ ਕੰਮ ਆ ਉਹ ਇਹਦੇ ਟੈਂਡਰ ਵਗੈਰਾ ਜਾਂ ਇਹਦਾ ਜੋ ਵੀ ਫਾਈਨਲ ਪ੍ਰੋਸੈਸ ਹੈਗਾ ਆ ਉਹਦਾ ਪ੍ਰੋਸੈਸ ਹੋਏਗਾ।
ਹੂੰ
ਤੇ ਇਹ ਜਿਹੜਾ ਸਕੂਲ ਆ, ਜਿੱਦਾਂ ਤੁਸੀਂ ਦੱਸਿਆ, ਇਹਦੇ ਵਿੱਚ ਮੈਡੀਕਲ, ਨਾਨ ਮੈਡੀਕਲ, ਵੋਕੇਸ਼ਨਲ ਸਬਜੈਕਟ ਤੇ ਕਾਮਰਸ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇਹ ਸਕੂਲ ਹੋਏਗਾ, ਪਲੱਸ ਟੂ ਤੱਕ।
ਹੂੰ ਹੂੰ ਪਲੱਸ ਟੂ ਤੱਕ। ਹੂੰ
ਤੇ ਇਹਦੇ ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਦੇ ਸਬਜੈਕਟ ਹੋਣਗੇ ਸਾਰੇ। ਤੇ ਇਹ ਜਿਹੜਾ ਸਕੂਲ ਆ ਤਿੰਨ ਮੰਜ਼ਲਾਂ ਦਾ, ਅਸੀਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਤੋਂ ਜਿਹੜੇ ਮਨਜ਼ੂਰੀ ਲੈ ਕੇ, ਕਿਉਂਕਿ ਇਹ ਇਹਦੇ ਤੇ ਲਾਜ਼ਮੀ ਆ, ਸਾਡੇ ਤਿੰਨ ਸੌ ਮੀਟਰ ਦੇ ਘੇਰੇ ਦੇ ਅੰਦਰ ਆਉਂਦੀ ਆ, ਉਹ ਮਨਜ਼ੂਰੀ ਅਸੀਂ ਪਿਛਲੇ ਸਾਲ ਜਿਹੜੀ ਆ ਉਹ ਚੌਵੀ ਚ ਲੈ ਲਈ ਸੀ।
ਹੂੰ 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 ਹੂੰ
ਉਸ ਤੋਂ ਬਾਅਦ ਅੱਜ ਤੱਕ ਤੁਸੀਂ ਇਹ ਦੇਖੋ ਵੀ ਇਹ ਪਿਛਲੀਆਂ ਦਸਾਂ ਸਾਲਾਂ 'ਚ ਉਹ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ ਮਨਜ਼ੂਰੀ ਨਹੀਂ ਲਈ ਗਈ, ਨਾ ਅਕਾਲੀ ਸਰਕਾਰ ਨੇ ਲਈ, ਨਾ ਕਾਂਗਰਸ ਸਰਕਾਰ ਨੇ ਲਈ।
ਹੂੰ ਹੂੰ
ਈਵਨ ਇੱਥੇ ਬਿਲਗਾ ਗ੍ਰਿਡ ਦੀਆਂ ਤਿੰਨ ਲਾਈਨਾਂ, ਹੈਵੀ ਲਾਈਨਾਂ ਜਿਹੜੀਆਂ ਇੱਥੋਂ ਦੀ ਲੰਘਦੀਆਂ ਗਿਆਰਾਂ ਕੇ ਵੀ, ਤੇ ਉਹਨਾਂ ਤਿੰਨਾਂ ਲਾਈਨਾਂ ਦੀ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਹੀ ਸੀ ਮਨਜ਼ੂਰੀ, ਉਹ ਵੀ ਨਹੀਂ ਲਈ ਗਈ।
ਹੂੰ ਹੂੰ ਹੂੰ
ਤੇ ਇਹ ਸਾਰਾ ਪਿੱਛੇ ਮਤਲਬ ਲੋਕਲ ਸਿਆਸਤ ਦਾ ਇੱਕ ਹਿੱਸਾ ਬਣ ਗਿਆ, ਜਿਹੜਾ ਸਰਕਾਰ ਦਾ ਰੋਲ ਠੀਕ ਨਹੀਂ ਸੀਗਾ ਸਕੂਲ ਨੂੰ ਚਲਾਉਣ ਵਾਸਤੇ।
ਹੂੰ
ਇਹ ਇੱਕ ਜਨਤਾ ਨਾਲ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਵੇਲੇ ਕੁਝ ਲੋਕਾਂ ਦੀ ਪੋਲੀਟੀਕਲ ਲੋਕਾਂ ਦੀ ਇਨਵੋਲਵਮੈਂਟ ਜਿਹੜੀ ਸੀਗੀ, ਲੋਕਲ ਪਰਸਨਲ ਨਿੱਜੀ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਆਮ ਗਰੀਬ ਲੋਕਾਂ ਨਾਲ ਇਹ ਬਹੁਤ ਨਜਾਇਜ਼ ਧੱਕਾ ਰਿਹਾ ਮੇਰੀ ਸਮਝ ਮੁਤਾਬਕ।
ਹੂੰ ਹੂੰ
ਔਰ ਇਹ ਅਸੀਂ ਪਿਛਲੇ ਸਾਲ ਤਾਂ ਇਹ ਨਿਸ਼ਚੈ ਕਰ ਲਿਆ ਸੀਗਾ ਵੀ ਇਹ ਸਕੂਲ ਬਣਾਉਣਾ। ਔਰ ਮੈਂ ਇੱਥੇ ਜਿਹੜਾ ਮੈਂ Mla ਸਾਹਿਬ ਨੇ ਮੇਰੀ ਡਿਊਟੀ ਲਗਾਈ, ਸਾਡੇ ਬੀਬੀ ਇੰਦਰਜੀਤ ਕੌਰ ਮਾਨ ਜੀ ਨੇ, ਵੀ ਇਹਦਾ ਹਰ ਇੱਕ ਕੰਮ ਜਿਹੜਾ ਆ ਉਹ ਨਿੱਜੀ ਤੌਰ ਤੇ ਕਰਾ ਕੇ ਲਿਆਉਣਾ।
ਹੂੰ ਹੂੰ
ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਇਹ ਮੈਨੂੰ ਮਾਣ ਦਿੱਤਾ, ਮੈਨੂੰ ਇਹ ਇਸ ਕਾਬਲ ਸਮਝਿਆ ਵੀ ਤੁਸੀਂ ਇਹ ਕੰਮ ਖੁਦ ਕਰੋ ਤੇ ਜਾ ਕੇ ਜਿੱਥੇ ਵੀ ਦਫ਼ਤਰੀ ਕੰਮ ਹੈਗੇ ਕਰਾ ਕੇ ਤੇ ਆਪਾਂ ਇਸ ਕੰਮ ਨੂੰ ਕਰਨਾ।
ਠੀਕ ਹੈ। ਹੂੰ ਹੂੰ ਹੂੰ
ਤੇ ਇਹ ਕੰਮ ਜਦੋਂ ਸਾਡੇ ਨਵੇਂ ਪਿਛਲੇ ਪਿੱਛੇ ਪ੍ਰਿੰਸੀਪਲ ਚੰਦਰ ਸ਼ੇਖਰ ਵਰਮਾ ਜੀ ਆਏ ਆ, ਉਹਨਾਂ ਨੇ ਬੜੀ ਪੇਨ ਲਈ ਤੇ ਹਰ ਇੱਕ ਕੰਮ ਨੂੰ ਜਦੋਂ ਕਿਹਾ, ਜਿੱਦਾਂ ਕਿਹਾ, ਉਹ ਕੰਮ ਉਹਨਾਂ ਨੇ ਪੇਪਰ ਵਰਕ ਸਾਰਾ ਜਿਹੜਾ ਆ ਆਪਣੀਆਂ ਡਿਊਟੀਆਂ ਬਾਖੂਬੀ ਨਿਭਾਈਆਂ।
ਹੂੰ ਹੂੰ ਹੂੰ
ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਵੀ ਉਹਨਾਂ ਨੇ ਸਰਕਾਰ ਦੀ।
ਮੰਨ ਲਓ ਮੈਂ ਤੁਹਾਨੂੰ ਰੋਕਣ ਲੱਗਾ ਜੀ, ਇਹ ਗੱਲ ਸਾਡੇ ਵੀ ਸੁਣਨ ਚ ਆਈ ਆ ਵੀ ਪਿੱਛੇ ਪ੍ਰਿੰਸੀਪਲ ਕਿੰਨੇ ਵੀ ਰਹੇ ਹੋ ਸਕਦੇ ਆ, ਪਰ ਇਹਨਾਂ ਦੀ ਜਿਹੜੀ ਕੋਸ਼ਿਸ਼ ਸੀ, ਮੰਨ ਲਓ ਉਹਨਾਂ ਨੇ ਜਿੱਦਾਂ ਕਹ ਲਓ ਇੰਟਰਸਟ ਲੈ ਕੇ ਇਹ ਨਹੀਂ ਸੋਚਿਆ ਵੀ ਮੇਰੀ ਡਿਊਟੀ ਇੱਥੇ ਹੈ ਜਾਂ ਨਹੀਂ ਹੈ।
ਹਾਂਜੀ
ਮੈਂ ਕਿਹਾ ਸ਼ਾਇਦ ਉਹਨਾਂ ਕੋਲ ਐਡੀਸ਼ਨਲ ਚਾਰਜ ਆ, ਪਰ ਉਹਨਾਂ ਨੇ ਕਹਿੰਦੇ ਇੰਟਰਸਟ ਬਹੁਤ ਲਿਆ ਹੈਗਾ ਇਹਦੇ ਵਿੱਚ।
ਜੀ ਦੇਖੋ, ਜਦੋਂ ਤੁਸੀਂ ਸਰਕਾਰ ਦੇ EMPLOYEE ਆ ਤੇ ਪਬਲਿਕ ਲਈ ਸਰਕਾਰ ਜਿਹੜਾ ਇਸ ਗਵਰਨਮੈਂਟ EMPLOYEE ਆ ਉਹ ਇੱਕ ਪਬਲਿਕ ਸਰਵੈਂਟ ਹੈ।
ਬਿਲਕੁਲ।
ਤੇ ਜੇ ਉਹ ਇਹ ਸਮਝੇ ਤਾਂ ਉਹਨੂੰ ਪਬਲਿਕ ਲਈ ਕੰਮ ਕਰਨੇ ਚਾਹੀਦੇ ਆ, ਪਬਲਿਕ ਦੇ ਭਲੇ ਲਈ ਕੰਮ ਕਰਨੇ ਚਾਹੀਦੇ ਆ। ਔਰ ਸਾਨੂੰ ਅਗਰ ਅਸੀਂ ਪੋਲੀਟੀਕਲ ਤੌਰ ਤੇ ਵੀ ਦੇਖਦੇ ਹਾਂ, ਸੋਸ਼ਲ ਤੌਰ ਤੇ ਵੀ ਦੇਖਦੇ ਹਾਂ, ਤਾਂ ਸਾਨੂੰ ਜਿਹੜੇ ਆ ਪਬਲਿਕ ਦੇ ਇੰਟਰਸਟ ਦੇ ਕੰਮ ਜਿਹੜੇ ਆ ਔਰ ਇਹ ਬਹੁਤ ਪਰਸਨਲੀ ਕਰਨੇ ਚਾਹੀਦੇ ਆ, ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਆ। ਔਰ ਕੁਝ ਲੋਕਾਂ ਨੇ ਆਪਣੇ ਨਿੱਜੀ ਸਵਾਰਥਾਂ ਲਈ ਜਾਂ ਨਿੱਜੀ ਇੰਟਰਸਟ ਲਈ ਇਹ ਇਸ ਸਕੂਲ ਨੂੰ ਜਿਹੜਾ ਆ ਉਹ ਬੰਦ ਕਰਾਇਆ।
ਹੂੰ ਬਿਲਕੁਲ।
ਵੀ ਇਹਦੇ ਤੇ ਕੋਈ ਨਾ ਕੋਈ ਰੁਕਾਵਟ ਪਾ ਕੇ, ਕੋਈ ਨਾ ਕੋਈ ਅਪਰੋਚ ਕਰਕੇ, ਤੇ ਬੜੀ ਦੁਖਦਾਈ ਸੀਗਾ ਜੀ ਇਹ।
ਹੂੰ
ਤੇ ਅੱਜ ਮੈਨੂੰ ਬਹੁਤ ਖੁਸ਼ੀ ਆ ਵੀ ਸਾਡੇ Mla ਸਾਹਿਬ ਦੀ ਐਫਰਟ ਨਾਲ ਸੀ ਐਮ ਸਾਹਿਬ ਨੇ ਇਸ ਇਹਦੀ ਜਿਹੜੀ ਆ ਫਾਈਨਲ ਅਪਰੂਵਲ ਗਵਰਨਮੈਂਟ ਨੇ ਦੇਤੀ ਆ, ਤੇ ਅੱਜ ਇਹ ਸੋਲਾਂ ਕਰੋੜ ਰੁਪਈਆ ਸਾਡੇ ਸ਼ਹਿਰ ਦੇ, ਸਾਡੇ ਇਲਾਕੇ ਦੇ, ਨੂਰਮਹਿਲ ਦੇ ਸਾਰੇ ਪਿੰਡਾਂ ਦੇ, ਨੂਰਮਹਿਲ ਦੇ ਦਸ ਕਿਲੋਮੀਟਰ 'ਚ ਬੈਨੀਫਿਟ ਹੋਊਗਾ ਸਾਰੇ ਲੋਕਾਂ ਨੂੰ ਜਿਹੜੇ
ਹੂੰ ਹੂੰ ਦੇਖੋ, ਜਦ ਕਲਾਸਾਂ ਹੋਣਗੀਆਂ ਮੈਡੀਕਲ, ਨਾਨ ਮੈਡੀਕਲ, ਆਟੋਮੈਟਿਕਲੀ ਆ ਬੱਚਿਆਂ ਨੂੰ ਆਉਣਾ ਆ, ਫਿਰ ਸਾਨੂੰ ਜੰਡਿਆਲੇ ਜਾਂ ਹੋਰ ਕਿਤੇ ਸੱਜੇ ਖੱਬੇ ਭੱਜਣ ਦੀ ਜ਼ਰੂਰਤ ਨਹੀਂ ਹੈਗੀ।
ਬਿਲਕੁਲ ਜੀ, ਬਹੁਤ ਇਹ ਇਹ ਜਿਹੜਾ ਵੱਡਾ ਫੈਸਲਾ ਆ।
ਹੂੰ
ਦੇਖੋ, ਮੈਂ ਤੇ ਇੱਥੇ ਇਹ ਵੀ ਦੱਸਣਾ ਚਾਹੂੰਗਾ ਜੀ ਵੀ ਪਹਿਲਾਂ ਜਿਹੜਾ ਉਹਨਾਂ ਦਾ ਅਕਾਲੀ ਗਵਰਨਮੈਂਟ ਵੇਲੇ ਜਿਹੜਾ ਬਣਿਆ ਡੇਢ ਕਰੋੜ ਦਾ, ਚੁਰੰਜਾ ਲੱਖ ਲੱਗ ਗਿਆ ਜੀ, ਚਾਰ ਕਮਰੇ ਬਣੇ ਹੋਏ ਆ ਜੀ ਉੱਥੇ ਚੁਰੰਜਾ ਲੱਖ 'ਚ।
ਹੂੰ ਹੂੰ
ਤੇ ਜਿਹੜਾ ਬਾਕੀ ਸਕੂਲ ਬਣਨਾ ਸੀ ਉਹ ਕਿੰਨਾ ਕੁ ਬਣਨਾ ਸੀਗੀਆਂ, ਦੋ ਕਿਸ਼ਤਾਂ ਹੋਰ ਸੀਗੀਆਂ ਜੀ।
ਆ ਬਿਲਕੁਲ।
ਚੁਰੰਜਾ ਚੁਰੰਜਾ ਲੱਖ ਦੀਆਂ ਦੋ ਕਿਸ਼ਤਾਂ ਹੋਰ ਆਣੀਆਂ ਸੀਗੀਆਂ, ਤੇ ਉਹਦੇ ਨਾਲ ਕੀ ਬਣ ਜਾਂਦਾ ਜੀ?
ਹੂੰ
ਤੇ ਮੈਂ ਤਾਂ ਬਹੁਤ ਮੈਨੂੰ ਇਹ ਆਂਦਾ ਵੀ ਇਸ ਤਰ੍ਹਾਂ ਦਾ ਜਿਹੜਾ ਖਿਲਵਾੜ ਆ ਵੀ ਤੁਸੀਂ ਜਿਹੜੀਆਂ ਮਨਜ਼ੂਰੀਆਂ ਨਹੀਂ ਲਈਆਂ, ਤੁਸੀਂ ਮਨਜ਼ੂਰੀਆਂ ਅਪਲਾਈ ਨਹੀਂ ਕੀਤੀਆਂ, ਕਿਉਂ ਨਹੀਂ ਕੀਤੀਆਂ? ਇਹ ਜਿਹੜਾ ਸਵਾਲ ਕਟਹਿਰੇ 'ਚ ਖੜੇ ਹੁੰਦੇ ਆ ਵੀ ਕਿਉਂ ਨਹੀਂ ਮਨਜ਼ੂਰੀਆਂ ਲਈਆਂ ਗਈਆਂ।
ਬਿਲਕੁਲ। ਗੱਲ ਤਾਂ ਉੱਥੇ ਆ ਗਈ ਵੀ ਇੰਟਰਸਟ ਹੀ ਨਹੀਂ ਲਿਆ ਕਿਸੇ ਨੇ।
ਇੰਟਰਸਟ ਨਹੀਂ,
ਚਾਹੇ ਅਕਾਲੀ ਸੀ, ਚਾਹੇ ਉਸ ਤੋਂ ਬਾਅਦ ਕਾਂਗਰਸ ਆ ਗਈ,
ਉਸ ਸਮੇਂ ਦੇ ਜਿਹੜੇ ਵੀ ਅਧਿਕਾਰੀ ਸੀ ਜਾਂ ਜਿਹੜੇ ਵੀ ਪੋਲੀਟੀਸ਼ੀਅਨ ਸੀ ਜਿਨ੍ਹਾਂ ਨੂੰ ਇੰਟਰਸਟ ਲੈ ਕੇ ਇਹ ਕੰਮ ਕਰਾਉਣੇ ਚਾਹੀਦੇ ਸੀਗੇ।
ਹੂੰ ਹੂੰ
ਤੇ ਹੁਣ ਦੇਖੋ, ਅਸੀਂ ਇਹ ਸਾਰਾ ਕੁਝ ਨਿੱਜੀ ਤੌਰ ਤੇ ਦੇਖ ਕੇ ਵੀ ਇੱਥੇ ਸਕੂਲ ਦੇ ਵਿੱਚ ਲਿਫਟ ਵੀ ਲੱਗੇਗੀ ਜੀ, ਤਿੰਨ ਮੰਜ਼ਲਾਂ, ਪੱਚੀ ਕਲਾਸਰੂਮ ਹੋਣਗੇ, ਪਲੱਸ ਸਾਰੀਆਂ ਸਾਇੰਸ ਦੀਆਂ ਲੈਬਸ ਹੋਣਗੀਆਂ ਤੇ ਹੋਰ ਵੀ ਜਿਹੜੇ ਇਨਫਰਾਸਟ੍ਰਕਚਰ ਦੀਆਂ ਸਹੂਲਤਾਂ।
ਹੂੰ। ਹੂੰ
ਹਰ ਮੰਜ਼ਿਲ ਤੇ ਪੀਣ ਵਾਲਾ ਪਾਣੀ ਹੋਏਗਾ, ਹਰ ਮੰਜ਼ਿਲ ਤੇ ਵਾਸ਼ਰੂਮਸ ਹੋਣਗੇ, ਰੈਂਪ ਹੋਏਗਾ, ਸਾਰੇ ਸਾਈਡਾਂ ਤੋਂ ਪੌੜੀਆਂ ਹੋਣਗੀਆਂ।
ਹੂੰ
ਮਤਲਬ ਇਹ ਸਾਰਾ ਅ, ਜਿਹੜਾ ਇਨਫਰਾਸਟ੍ਰਕਚਰ ਆ, ਈਵਨ ਸੋਲਰ ਸਿਸਟਮ ਲੱਗੇਗਾ ਉਹਦੇ ਵਿੱਚ, ਏਸੀ ਲੱਗਣਗੇ, ਤਾਂ ਉਹਦੇ ਐਲਈਡੀ ਸਕਰੀਨਸ ਜਿਹੜੀਆਂ ਅੰਦਰ ਕਲਾਸਰੂਮ 'ਚ ਵੀ, ਇਨਫਰਾਸਟ੍ਰਕਚਰ 'ਚ ਬਹੁਤ ਹੀ ਲੇਟੈਸਟ ਟੈਕਨੋਲੋਜੀ ਦੇ ਨਾਲ ਇਹ ਸਕੂਲ ਅਪਗ੍ਰੇਡ ਹੋਏਗਾ ਜੀ।
ਹੂੰ ਹੂੰ ਠੀਕ ਹੈ।
ਜੀ।
ਅੱਛਾ ਦਵਿੰਦਰ ਜੀ, ਅਹ, ਇਹ ਤਾਂ ਚਲੋ ਇੱਕ ਨਾ ਵੱਡੀ ਮੰਗ ਸੀ, ਜਿੱਦਾਂ ਕਹ ਲਓ ਇਲਾਕੇ ਦੀ ਮੈਂ ਕਹਾਂਗਾ, ਸ਼ਹਿਰ ਦੀ ਥੋੜੀ ਜਿਹੀ ਘੱਟ ਸੀ, ਕਿਉਂਕਿ ਅੱਜ ਸਵੇਰੇ ਵੀ ਮੇਰੀ ਸੋਸ਼ਲ ਮੀਡੀਆ ਤੇ ਕਿਸੇ ਸੱਜਣ ਨੇ ਪੋਸਟ ਪਾਈ ਸੀ ਤੇ ਉੱਤੇ ਕਮੈਂਟ ਚੱਲਦੇ ਸੀਗੇ, ਮਤਲਬ ਸ਼ਹਿਰ ਦੇ ਜਿਹੜੇ ਕੌਂਸਲਰ ਕਹਿ ਲਓ ਜਾਂ ਜਿਹੜੇ ਉੱਦਾਂ ਚੌਧਰੀ ਹੁੰਦੇ ਆ ਲੀਡਰ, ਉਹਨਾਂ ਵੱਲੋਂ ਵੀ ਨਾ ਇੰਨੇ ਸਮੇਂ ਦੇ ਵਿੱਚ ਕੋਈ ਇੰਟਰਸਟ ਨਹੀਂ ਦਿਖਾਇਆ ਗਿਆ ਵੀ ਅਸੀਂ ਸ਼ਹਿਰ ਲਈ, ਕਿਉਂਕਿ ਸਕੂਲ ਆਪਾਂ ਨੂੰ ਪਤਾ ਜਿਹੜਾ ਕੁੜੀਆਂ ਦਾ ਸਕੂਲ ਆ ਬਾਜ਼ਾਰ 'ਚ, ਉਹਦੀ ਹਾਲਤ ਕਿੱਦਾਂ ਦੀ ਹੈ ਨਾ, ਉੱਥੇ ਕੋਈ ਗੱਡੀ ਨਹੀਂ ਜਾਂਦੀ, ਉੱਥੇ ਥਾਂ ਹੈ ਨਹੀਂ, ਬੱਚਿਆਂ ਨੂੰ ਸਾਹ ਆਉਣ ਨੂੰ ਥਾਂ ਹੈ ਨਹੀਂ, ਹੈ ਨਾ।
ਜੀ ਜੀ। ਜੀ। ਜੀ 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 ਜੀ
ਮਤਲਬ ਇਹਦੇ ਲਈ ਕਿਸੇ ਨੇ ਇੰਟਰਸਟ ਨਹੀਂ ਦਿਖਾਇਆ, ਸਿਰਫ ਜੇ ਕਹੀਏ ਤੁਹਾਡੀ ਸਰਕਾਰ ਨੇ ਜਾਂ ਤੁਹਾਡੇ ਵਿਧਾਇਕ ਸਾਹਿਬ ਨੇ ਜਾਂ ਤੁਹਾਡੇ ਵਰਗੇ ਜਿਹੜੇ ਸੱਜਣ ਸੀਗੇ।
ਜੀ ਜੀ ਜੀ
ਮਤਲਬ ਇਹੋ ਜਿਹੀ ਕੰਜਸਟਡ ਸੋਚ ਕਿਉਂ ਆ ਸ਼ਹਿਰ ਵਾਲਿਆਂ ਦੀ? ਪਿੰਡਾਂ ਵਾਲਿਆਂ ਨੂੰ ਦੁੱਖ ਹੁੰਦਾ ਸੀ, ਪਿੰਡਾਂ ਵਾਲੇ ਆ ਕੇ ਧਰਨੇ ਵੀ ਲਾਉਂਦੇ ਸੀ, ਪਰ ਸ਼ਹਿਰ ਵਾਲਿਆਂ ਨੂੰ ਕੁਝ ਨਹੀਂ ਕੀਤਾ।
ਦੇਖੋ, ਇਹ ਇਹੀ ਤਾਂ ਪੋਲਿਟਿਕਸ ਹੈਗੀ ਹੈ ਜੀ ਵੀ ਕੋਈ ਬੰਦਾ ਅਹ, ਜਿਹੜਾ ਪਬਲਿਕ ਦੇ ਇੰਟਰਸਟ ਲਈ ਕੰਮ ਕਰਦਾ, ਕੋਈ ਬੰਦਾ ਸੈਲਫ ਇੰਟਰਸਟ ਲਈ ਕੰਮ ਕਰਦਾ, ਸਿਰਫ ਵੀ ਮੇਰੀ ਬੱਲੇ ਬੱਲੇ ਹੋਏ।
ਹੂੰ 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 ਵੈਰੀ ਬੱਲੇ ਬੱਲੇ ਬੱਲੇ।
ਤੇ ਸਾਡੀ ਤਾਂ, ਅਸੀਂ ਤਾਂ ਜਦੋਂ ਦੇ ਪੈਦਾ ਹੋਏ ਇਸ ਸ਼ਹਿਰ 'ਚ ਹੀ ਪੈਦਾ ਹੋਏ ਜੀ, ਸਾਡੀ ਸ਼ੁਰੂ ਤੋਂ ਲੈ ਕੇ ਇਹੀ ਸੋਚ ਆ ਵੀ ਸ਼ਹਿਰ ਦੇ ਲਈ, ਇਲਾਕੇ ਦੇ ਲਈ ਕੋਈ ਚੰਗਾ ਕੰਮ ਜਿਹੜੇ ਆ ਉਹ ਕੀਤੇ ਜਾਣ ਔਰ ਸ਼ਹਿਰ ਦੀ ਡਿਵੈਲਪਮੈਂਟ ਕਿੱਦਾਂ ਹੁੰਦੀ ਆ, ਆਪਣੇ ਇਲਾਕੇ ਦੀ ਡਿਵੈਲਪਮੈਂਟ ਕਿੱਦਾਂ ਹੁੰਦੀ ਆ, ਉਹਦੇ ਵਿੱਚ ਅਸੀਂ ਗੌਰਮੈਂਟ ਤੋਂ ਕਿਹੜੀ ਚੀਜ਼ ਆਪਣੇ ਇਲਾਕੇ ਦੇ ਲੋਕਾਂ ਲਈ ਅ, ਵਧੀਆ ਲੈ ਸਕਦੇ ਆ, ਉਹਦੇ ਤੇ ਮਿਹਨਤ ਕੀਤੀ ਜਾਏ।
ਹੂੰ ਹੂੰ ਹੂੰ
ਤੇ ਉਸ ਮਿਹਨਤ ਦੇ ਵਿੱਚ ਅੱਜ ਸਾਨੂੰ ਇਸ ਕੰਮ 'ਚ ਕਾਮਯਾਬੀ ਮਿਲੀ ਆ ਤੇ ਮੈਂ ਤਾਂ ਅ, ਮੈਨੂੰ ਬਹੁਤ ਖੁਸ਼ੀ ਆ ਵੀ।
ਠੀਕ ਹੈ। ਅੱਛਾ, ਹੁਣ ਮੇਰਾ ਅਗਲਾ ਸਵਾਲ ਇਹ ਹੈ ਜੀ, ਚਲੋ ਫੰਡ ਮਨਜ਼ੂਰ ਹੋ ਗਏ, ਕੰਸਟਰਕਸ਼ਨ ਜਿਹੜੀ ਹੁਣ ਹੋਣੀ ਆ, ਕੀ ਉਮੀਦ ਕਰਨਾ ਇਲਾਕੇ ਦੇ ਵਾਸੀ ਵੀ ਕਦੋਂ ਕੁ ਤਾਈਂ ਸ਼ੁਰੂ ਹੋ ਜਾਏਗੀ?
ਜੀ ਜੀ ਜੀ
ਬਾਰੇ ਸਾਰੀਆਂ ਮਨਜ਼ੂਰੀਆਂ ਵਗੈਰਾ ਜੋ ਵੀ ਐਨ ਓ ਸੀ ਕਿਤੋਂ ਵੀ ਮਿਲਣੀ ਕਿਸੇ ਵੀ ਡਿਪਾਰਟਮੈਂਟ ਤੋਂ, ਕੀ ਉਮੀਦ ਕੀਤੀ ਜਾ ਸਕਦੀ ਹੈ?
ਦੇਖੋ ਜੀ, ਇਹ ਆਉਣ ਵਾਲੇ ਅ, ਤਕਰੀਬਨ, ਕਿਉਂਕਿ ਇਹ ਹੁਣ ਇਹ ਜਿਹੜੀਆਂ ਕੁਝ ਲੀਗਲ ਮਨਜ਼ੂਰੀਆਂ ਇਸ ਫੰਡ ਐਡਮਿਨ ਅਪਰੂਵਲ ਤੋਂ ਬਾਅਦ ਹੁੰਦੀਆਂ ਸਰਕਾਰੀ, ਉਹਦੇ ਸਾਰੇ ਨਕਸ਼ੇ ਵਗੈਰਾ, ਡਰਾਇੰਗਸ ਵਗੈਰਾ ਫਾਈਨਲ ਜਿਹੜੀਆਂ ਆ, ਉਹ ਬਜਟ ਦੇ ਹਿਸਾਬ ਨਾਲ ਬਣਨੀਆਂ ਹੁੰਦੀਆਂ।
ਹੂੰ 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 ਹੂੰ
ਹੁਣ ਇਹ ਬਜਟ ਫਾਈਨਲ ਹੋ ਗਿਆ, ਪੈਸੇ ਅਪਰੂਵ ਹੋ ਗਏ, ਹੁਣ ਇਹ ਜਿਹੜੀਆਂ ਫਾਈਨਲ ਅਪਰੂਵਲਸ ਤੇ ਟੈਂਡਰ ਲੱਗਣੇ ਆ ਤੇ ਉਹ ਟੈਂਡਰ ਨੂੰ it will take around, ਮਤਲਬ ਕਹਿ ਲਓ ਦੋ ਤਿੰਨ ਮਹੀਨੇ ਦਾ ਸਮਾਂ ਜਿਹੜਾ ਆ। ਹੁਣ ਆਫੀਸ਼ੀਅਲ ਹੁਣ ਤਾਂ ਸਰਕਾਰੀ ਕੰਮ ਰਹਿ ਗਿਆ ਜੀ, ਟੈਂਡਰ ਹੋਏਗਾ, ਜਿਹੜੀ ਕੰਪਨੀ ਨੂੰ ਜਿਹੜੀ ਵੀ ਅ, ਗਵਰਨਮੈਂਟ ਟੈਂਡਰ ਕਿਸੇ ਨੂੰ ਅਲਾਟ ਹੋਏਗਾ।
ਜੋ ਮੰਨ ਲਓ ਪ੍ਰੋਸੈਸਿੰਗ ਟਾਈਮ। ਹੂੰ ਹੂੰ
ਔਰ ਮੈਨੂੰ ਇਹ ਲੱਗਦਾ ਵੀ ਇੱਕ ਸਾਲ ਦੇ ਵਿੱਚ ਵਿੱਚ ਇਹ ਕੰਮ, ਜਿੱਦਣ ਟੈਂਡਰ ਅਲਾਟ ਹੋ ਕੇ ਕੰਮ ਸ਼ੁਰੂ ਹੋ ਜਾਂਦਾ ਆ, ਕਿਉਂਕਿ ਇਹਦੇ ਵਿੱਚ ਟਾਈਮ ਫਿਕਸ ਹੁੰਦਾ ਆ ਵੀ ਇਹ ਕੰਮ ਕਰਨਾ ਹੈ, ਉਹਦਾ ਸਾਲ ਦਾ ਸਮਾਂ ਹੀ ਮੇਰਾ ਖਿਆਲ ਦਿੱਤਾ ਜਾਂਦਾ ਜੀ।
ਹੂੰ ਠੀਕ। ਅੱਛਾ ਜਤਿੰਦਰ ਜੀ, ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਵੀ ਤੇ ਤੁਹਾਡੇ ਵਿਧਾਇਕ ਸਾਹਿਬ ਨੂੰ ਵੀ ਇਸ ਉਪਰਾਲੇ ਲਈ ਬਹੁਤ ਜਿੱਦਾਂ ਕਹ ਲਓ ਮੁਬਾਰਕਾਂ ਦਿੰਦਾ।
ਜੀ ਜੀ।
ਤੇ ਇਹਦੇ ਨਾਲ ਹੁਣ ਮੈਨੂੰ ਇਹ ਦੱਸੋ ਜੀ, ਪਿਛਲੇ ਸਮੇਂ ਦੇ ਵਿੱਚ ਵਿਧਾਇਕ ਸਾਹਿਬ ਦੀ ਰਹਿਨੁਮਾਈ ਹੇਠ ਨੂਰਮਹਿਲ ਇਨੋਵੇਟਿਵ ਕਮੇਟੀ ਦਾ ਗਠਨ ਕੀਤਾ ਗਿਆ ਸੀ, ਦੋ ਮੀਟਿੰਗਾਂ ਵੀ ਹੋਈਆਂ, ਪਰ ਦੋ ਮੀਟਿੰਗਾਂ ਤੋਂ ਬਾਅਦ ਸਿਰਫ ਸ਼ਹਿਰ 'ਚ ਇੱਕ ਕੰਮ ਅਸੀਂ ਦੇਖਿਆ ਵੀ ਜਿਹੜੇ ਕੂੜੇ ਦੇ ਢੇਰ ਜਿੱਥੇ ਲੱਗਦੇ ਤੇ ਉੱਥੇ ਸਿਰਫ ਨਗਰ ਕੌਂਸਲ ਨੇ ਬੋਰਡ ਹੀ ਲਾਏ ਆ, ਹੋਰ ਕੁਝ ਨਹੀਂ ਹੋ ਸਕਿਆ।
ਜੀ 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 ਜੀ।
ਕਿ ਉਧਰ ਵੀ ਹੁਣ ਪ੍ਰੋਪਰ ਧਿਆਨ ਦਿੱਤਾ ਜਾਏਗਾ ਸ਼ਹਿਰ ਦੇ ਵਿਕਾਸ ਲਈ ਵੀ?
ਮੈਂ ਪਹਿਲਾਂ ਤਾਂ ਇਸ ਗੱਲ ਲਈ ਵੀ Mla ਸਾਹਿਬ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਇਹ ਇਨੀਸ਼ੀਏਟਿਵ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਵੀ ਕੁਛ ਜਿਹੜਾ ਇਹਦੇ ਤੇ ਸ਼ਹਿਰ ਦੀ ਡਿਵੈਲਪਮੈਂਟ ਲਈ ਸੋਚਿਆ ਜਾਏ, ਕਿਉਂਕਿ ਸਾਡੀ ਕੌਂਸਲ ਜਿਹੜੀ ਆ, ਮੈਨੂੰ ਐਂ ਲੱਗਦਾ ਵੀ ਸਾਡੇ ਦੇਖਣ 'ਚ ਪਿਛਲੇ ਤੀਹ ਚਾਲੀ ਸਾਲ 'ਚ ਵੀ ਇਹ ਕੋਈ ਕੌਂਸਲ ਦਾ ਇੰਟਰਸਟ ਨਹੀਂ ਰਿਹਾ ਕੰਮ ਕੋਈ, ਕਿਉਂਕਿ ਇਹ ਜਿਹੜੇ ਪ੍ਰੋਸੈਸ ਆ ਜੀ, ਇੱਕ ਸਾਡਾ ਲੀਗਲ ਐਕਟ ਦੇ ਅਕੋਰਡਿੰਗ, ਮਿਊਨਿਸਪਲ ਐਕਟ ਦੇ ਅਕੋਰਡਿੰਗ ਇੱਕ ਲੀਗਲ ਪ੍ਰੋਸੈਸ ਆ ਵੀ ਕਿਸ ਤਰ੍ਹਾਂ ਤੁਸੀਂ ਕੰਮ ਕਰਨਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਪਹਿਲਾਂ ਤੁਸੀਂ ਕੋਈ ਮਤਾ ਪਾਓਗੇ, ਉਹਦੇ ਤੁਹਾਡੇ ਕੋਲ ਫੰਡਸ ਹੋਣੇ ਚਾਹੀਦੇ ਆ, ਉਹ ਮਤਾ ਪਾ ਕੇ ਫਿਰ ਤੁਸੀਂ ਉਹਦੇ ਟੈਂਡਰ ਲਗਾਓਗੇ।
ਹੂੰ ਹੂੰ
ਟੈਂਡਰ ਲਗਾਉਣ ਲਈ ਤੁਹਾਡੇ ਕੋਲ ਪੂਰੀ ਟੀਮ ਅਵੇਲੇਬਲ ਚਾਹੀਦੀ ਆ। ਉਹ ਟੈਂਡਰ ਲੱਗੇਗਾ, ਫਿਰ ਕਿਸੇ ਕੰਪਨੀ ਨੂੰ ਅਲਾਟ ਹੋਏਗਾ, ਕੋਈ ਟੈਂਡਰ ਫਰਮ ਭਰੇਗੀ, ਉਹਦਾ ਟਾਈਮ ਆ ਹਰ ਚੀਜ਼ ਦਾ।
ਹੂੰ ਹੂੰ
ਹੁਣ ਅਸੀਂ ਇੱਥੇ ਸ਼ਹਿਰ ਦੇ ਵਿੱਚ ਸਿਕਿਉਰਿਟੀ ਕੈਮਰੇਜ਼ ਲਈ ਜਿਹੜਾ ਆ ਉਹ ਮਤੇ ਪਾਸ ਕਰਾਏ ਆ।
ਹੂੰ
ਫਿਰ ਅਸੀਂ ਉਹਦੇ ਵਿੱਚ ਹੁਣ ਮਤੇ ਪਾਏ ਵੀ ਜਿਹੜੇ ਸ਼ਹਿਰ ਦੇ ਵਿੱਚ ਲਾਈਟਾਂ ਜਿਹੜੀਆਂ, ਤੁਸੀਂ ਦੇਖੋ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਦੇਖਦੇ ਛੋਟੇ ਛੋਟੇ ਬਲਬ ਲਗਾਏ ਹੋਏ ਆ।
ਹੂੰ
ਅਸੀਂ ਉਹ ਵੱਡੀਆਂ ਪੰਤਾਲੀ ਵਾਟ, ਸੱਤਰ ਵਾਟ ਦੀਆਂ ਲਾਈਟਾਂ ਦੀ ਜਿਹੜੀ ਆ ਉਹ ਜਿਹੜੇ ਆ ਉਹ ਟੈਂਡਰ ਲਗਾ ਦਿੱਤੇ ਆ।
ਹੂੰ ਹੂੰ
ਤੇ ਇਸ ਚੀਜ਼ ਨੂੰ ਜਿਹੜੇ ਲੀਗਲ ਟਾਈਮ ਆ ਨਾ ਜੀ, ਹੁਣ ਇਨੋਵੇਟਿਵ ਸੁਸਾਇਟੀ 'ਚ ਅੱਜ ਅਸੀਂ ਕੋਈ ਪੁਆਇੰਟ ਰੇਜ਼ ਕਰਦੇ ਆ, ਉਹ ਅਸੀਂ ਕਮੇਟੀ 'ਚ ਮਤੇ 'ਚ ਪਵਾਉਂਦੇ ਆ, ਉਹ ਮਤਾ ਜਿਹੜਾ ਆ ਪਾ ਕੇ ਅਪਰੂਵ ਹੁੰਦਾ, ਏਡੀਸੀ ਉਹਨੂੰ ਫਾਈਨਲ ਅਪਰੂਵਲ ਦਿੰਦੇ ਆ, ਉਹਨੂੰ ਵੀ ਟਾਈਮ ਲੱਗਦਾ, ਤੇ ਉਸ ਤੋਂ ਬਾਅਦ ਫਿਰ ਉਹ ਟੈਂਡਰ ਲਗਾਏ ਜਾਂਦੇ ਆ।
ਹੂੰ ਹੂੰ ਹੂੰ
ਉਹਦੇ ਵਾਸਤੇ ਜਿਹੜੇ ਆ ਜਿੰਨੇ ਫੰਡਸ ਆ ਉਹਦੇ ਨਾਲ ਹੀ ਟੈਂਡਰ ਲੱਗਦੇ ਆ, ਤੇ ਉਹ ਟੈਂਡਰ ਤੋਂ ਬਾਅਦ ਜਿਹੜੀ ਕੰਪਨੀ ਟੈਂਡਰ ਲੈਂਦੀ ਆ, ਫਿਰ ਉਹਦੇ ਮੁਤਾਬਕ ਉਹ ਜਿਹੜੇ ਆ ਉਹ ਕੰਮ ਅਸੀਂ ਜਿਹੜੇ ਆ ਇੰਪਲੀਮੈਂਟ ਹੁੰਦੇ ਆ।
ਹੂੰ ਸ਼ੁਰੂ ਹੋ ਗਏ।
ਮਤਲਬ ਹਰ ਕੰਮ ਨੂੰ, ਪ੍ਰੋਸੈਸ ਨੂੰ ਤਿੰਨ ਤੋਂ ਛੇ ਮਹੀਨੇ ਦਾ ਸਮਾਂ ਜਿਹੜਾ ਆ ਉਹ ਲੱਗ ਜਾਂਦਾ, ਕਿਉਂਕਿ ਇਹ ਇੱਕ ਪ੍ਰੋਸੀਜਰਲ ਕੰਮ ਹੈਗੇ ਆ।
ਹੂੰ ਅੱਛਾ, ਇਹਦੇ ਨਾਲ ਜੁੜਿਆ ਇੱਕ ਸਵਾਲ ਹੋ ਰਿਹਾ ਦਵਿੰਦਰ ਜੀ,
ਜੀ।
ਚਲੋ ਇਹ ਤਾਂ ਤੁਸੀਂ ਪ੍ਰੋਸੈਸਿੰਗ ਉਹਦੀ ਦੱਸ ਦਿੱਤੀ ਵੀ ਜਿਹੜਾ ਪ੍ਰੋਸੀਜਰ ਜੋ ਵੀ ਹੁੰਦਾ ਹੈ ਨਾ।
ਜੀ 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 ਹਾਂਜੀ
ਇੱਕ ਹੋਰ ਚੀਜ਼ ਹੈ ਵੀ ਜਿਹੜਾ ਨਗਰ ਕੌਂਸਲ ਨੂੰ ਜਿਹੜੀ ਫਾਈਨੈਂਸ਼ੀਅਲੀ ਫੰਡਸ ਆਉਣੇ ਹੁੰਦੇ, ਫੰਡਸ ਕਿੱਥੋਂ ਆਉਣੇ ਆ?
ਜੀ
ਕੋਈ ਦੁਕਾਨ ਬਣਾਉਂਦਾ, ਕੋਈ ਕੋਠੀ ਬਣਾਉਂਦਾ, ਕੋਈ ਪਲੋਟ ਦੀ ਖਰੀਦੋ ਫਰੋਖਤ ਆ।
ਜੀ ਜੀ
ਤੁਹਾਡੇ ਸ਼ਹਿਰ 'ਚ ਇਹ ਆ ਵੀ ਜਿਹੜੇ ਮੁਲਾਜ਼ਮ ਹੈਗੇ ਆ, ਚਲੋ ਮੈਂ ਨਾ ਤਾਂ ਮੈਨੂੰ ਪਤਾ ਵੀ ਨਹੀਂ ਤੇ ਮੈਂ ਲੈਣਾ ਵੀ ਨਹੀਂ, ਸ਼ਹਿਰ ਦੇ ਵਿੱਚ ਅਨੇਕਾਂ ਬਿਲਡਿੰਗਾਂ ਇੱਦਾਂ ਦੀਆਂ, ਅਨੇਕਾਂ ਕੋਠੀਆਂ ਇੱਦਾਂ ਦੀਆਂ ਰੈਨੋਵੇਸ਼ਨ ਹੋ ਗਈਆਂ ਜਿਨ੍ਹਾਂ ਦਾ ਕੋਈ ਵੀ ਫੰਡ ਪੈਸਾ ਜਮ੍ਹਾਂ ਨਹੀਂ ਹੋਇਆ।
ਜੀ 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 ਜੀ
ਬੇਸ਼ੁਮਾਰ ਆ, ਮਤਲਬ ਇੱਕ ਨਹੀਂ ਜਿਹਦੀਆਂ ਸ਼ਿਕਾਇਤਾਂ ਅਸੀਂ ਵੀ ਕੁਛ ਕਰ ਚੁੱਕੇ ਆ, ਤੁਹਾਡੇ ਵਰਗੇ ਹੋਰ ਸੱਜਣਾਂ ਨੇ ਵੀ ਕੀਤੀਆਂ।
ਜੀ।
ਪਰ ਨਗਰ ਕੌਂਸਲ ਦਾ ਕੰਮ ਇਹ ਹੁੰਦਾ ਵੀ ਚੱਕ ਕੇ ਕੇਸ ਕਰ ਦਿਓ, ਕੇਸ ਉੱਥੇ ਰੁਲੀ ਜਾਵੇ ਚਾਰ ਸਾਲ ਕੋਰਟ ਦੇ ਵਿੱਚ ਤੇ ਰਿਕਵਰੀ ਕੋਈ ਨਹੀਂ ਇਹਨਾਂ ਦੀ ਹੁੰਦੀ। ਜੇ ਇਹ ਫਾਈਨੈਂਸ਼ੀਅਲੀ ਰਿਕਵਰੀ ਕਰਨ, ਉਹਨਾਂ ਨੂੰ ਫਾਈਨ ਪਾਉਣ, ਉਹਨਾਂ ਨੂੰ ਸੀਲਡ ਕਰਨ, ਉਹਨਾਂ ਨੂੰ ਢਾਉਣ, ਤੇ ਆਪੇ ਅਗਲਾ ਫੰਡ ਜਮ੍ਹਾਂ ਕਰਾਵੇ ਜੋ ਟੈਕਸ ਬਣਦੇ।
ਜੀ।
ਇਹ ਇਹ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ?
ਦੇਖੋ, ਇੱਕ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਾ ਜੀ, ਵਿਧਾਨ ਸਭਾ ਆ ਜੀ, ਪਾਰਲੀਮੈਂਟ ਆ, ਵਿਧਾਨ ਸਭਾ ਆ, ਇਹਨਾਂ ਦੀਆਂ ਅੱਗੇ ਸਬ ਕਮੇਟੀਆਂ ਹੁੰਦੀਆਂ ਜੀ।
ਹੂੰ ਹੂੰ ਹੂੰ
ਇੱਦਾਂ ਹੀ ਸਾਡਾ ਨਗਰ ਕੌਂਸਲ ਦਾ ਐਕਟ ਆ ਜੀ, ਇਹ ਲੋਕਲ ਗੌਰਮੈਂਟ ਆ ਸਾਡੀ, ਅਤੇ ਲੋਕਲ ਗੌਰਮੈਂਟ ਦਾ ਜਿਹੜਾ ਕੰਮ ਆ ਉਹ ਇਹ ਆ ਵੀ ਪ੍ਰੈਜ਼ੀਡੈਂਟ ਨੇ ਅੱਗੇ ਸਬ ਕਮੇਟੀਆਂ ਬਣਾਉਣੀਆਂ, ਜਿਹੜਾ ਵੀ ਕੰਮ ਕਰਨਾ ਹੈ ਉਹ ਹਰ ਇੱਕ ਫੀਲਡ, ਹਰ ਇੱਕ ਇਨਕਮ ਲਈ ਇੱਕ ਕਮੇਟੀ ਬਣਾਈ ਜਾਂਦੀ ਆ ਤਾਂ ਕਿ ਕੋਈ ਕੰਮ ਲਿਟੀਗੇਸ਼ਨ 'ਚ ਨਾ ਪਾਇਆ ਜਾਵੇ।
ਹੂੰ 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 ਹੂੰ
ਉਹ ਲੋਕਾਂ ਨਾਲ ਮਿਊਚੁਅਲੀ ਬੈਠ ਕੇ ਉਹਨਾਂ ਨਾਲ ਐਜ਼ ਪਰ ਲਾਅ ਡਿਸਾਈਡ ਕਰਨ, ਤਾਂ ਕਿ ਜਿਹੜਾ ਸਾਡਾ ਕਮੇਟੀ ਦਾ ਜਿਹੜਾ ਟੈਕਸ ਬਣਦਾ, ਮੈਨੂੰ ਨਹੀਂ ਲੱਗਦਾ ਵੀ ਸ਼ਹਿਰ ਦੇ ਲੋਕ ਟੈਕਸ ਦੇਣਾ ਨਹੀਂ ਚਾਹੁੰਦੇ, ਲੇਕਿਨ ਸਾਡੇ ਜਿਹੜੇ ਨੇਤਾ ਹੈਗੇ ਆ, ਹਾਂ, ਉਹ ਜੇ ਲੈਣਾ ਹੀ ਨਹੀਂ ਚਾਹੁੰਦੇ।
ਬਿਲਕੁਲ। ਲੋ ਲੋਸ ਹੋਣਾ। ਹੂੰ ਤੁਸੀਂ ਲੈਣਾ ਨਹੀਂ ਚਾਹੁੰਦੇ।
ਮੈਂ ਤਾਂ ਇੱਥੇ ਜੀ ਫੇਲੂਅਰ ਸਮਝੂੰਗਾ ਵੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦੀ ਅਤੇ ਉਹਦੀ ਟੀਮ ਦੀ ਬਹੁਤ ਵੱਡੀ ਫੇਲੂਅਰ ਆ ਜੀ, ਕਿਉਂਕਿ ਇਹ ਉਹਦੀ ਮੋਰਲ ਡਿਊਟੀ ਬਣਦੀ ਆ ਵੀ ਹਰ ਇੱਕ ਟੈਕਸ ਜਿਹੜਾ ਜਿੱਥੋਂ ਇੱਕ ਇੱਕ ਪੈਨੀ ਵੀ ਟੈਕਸ ਆਉਣੀ ਆ ਉਹ ਉਹ ਰਿਕਵਰੀ ਕਰੇ, ਉਹਦੀ ਡਿਊਟੀ ਬਣਦੀ ਆ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਕੋਈ ਨਜਾਇਜ਼ ਕਬਜ਼ੇ ਨਾ ਹੋਣ, ਕੋਈ ਨਜਾਇਜ਼ ਬਿਲਡਿੰਗਾਂ ਨਾ ਬਣਨ, ਉਹਦੇ ਨਕਸ਼ੇ ਪਾਸ ਹੋਣ, ਬਕਾਇਦਾ ਟੈਕਸ ਦੇ ਦੇ ਦਿੱਤਾ ਜਾਏ।
ਹੂੰ
ਅਗਰ ਕੋਈ ਕੋਈ ਵੀ ਟੈਕਸ ਨੂੰ ਕੋਈ ਨਹੀਂ ਦਿੰਦਾ, ਕੋਈ ਨਕਸ਼ਾ ਨਹੀਂ ਪਾਸ ਕਰਾਉਂਦਾ, ਤੇ ਉਹਦਾ ਕੇਸ ਕੋਰਟ 'ਚ ਲਾਉਣ ਤੋਂ ਪਹਿਲਾਂ ਸਬ ਕਮੇਟੀ 'ਚ ਲਾਇਆ ਜਾਵੇ।
ਬਿਲਕੁਲ।
ਠੀਕ ਹੈ ਜੀ। ਇਹਨਾਂ ਨੇ ਮੈਨੂੰ ਨਹੀਂ ਲੱਗਦਾ ਜੀ ਕੋਈ ਕਮੇਟੀਆਂ, ਸਬ ਕਮੇਟੀਆਂ ਕੋਈ ਬਣਾਈਆਂ ਆ।
ਹੂੰ
ਜੇ ਸਬ ਕਮੇਟੀ ਬਣਾਈ ਆ ਤਾਂ ਉਹਦੇ ਵਿੱਚ ਪਹਿਲਾਂ ਕੋਈ ਕੇਸ ਡਿਸਾਈਡ ਹੋਣਾ ਚਾਹੀਦਾ ਵੀ ਉਹ ਸਬ ਕਮੇਟੀ ਤੋਂ ਨਹੀਂ ਕੰਟਰੋਲ 'ਚ ਤਾਂ ਫੇਰ ਕੋਰਟ 'ਚ ਜਾਏ।
ਹੂੰ ਬਿਲਕੁਲ। ਉਹ ਤਾਂ ਆ ਜਿੱਦਾਂ ਕਹ ਲਓ ਲਾਸਟ ਆਪਸ਼ਨ ਹੁੰਦੀ ਆ, ਹਨਾ?
ਨਹੀਂ, ਕੋਰਟ ਕੋਰਟ ਤਾਂ ਸਰ ਮੈਂ ਇਹ ਸਮਝਦਾ ਜੀ ਵੀ ਸਾਡਾ ਪਬਲਿਕ ਨਾਲ ਲਿਟੀਗੇਸ਼ਨ ਕਰਨਾ ਸਾਡਾ ਨੇ ਨਾ ਕੋਈ ਲਿਟੀਗੇਸ਼ਨ ਕਰਨਾ ਚਾਹੁੰਦਾ, ਨਾ ਲਿਟੀਗੇਸ਼ਨ ਹੋਣੀ ਚਾਹੀਦੀ ਹੈ, ਘੱਟ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਕੋਰਟਾਂ 'ਚ ਵੀ ਕਿੰਨੇ ਕਿੰਨੇ ਸਾਲ ਇਨਸਾਫ ਲੈਣ ਨੂੰ ਲੱਗ ਜਾਂਦੇ ਜੀ। ਅੱਜ ਕੇਸ ਪਾਓ, ਪੰਜ ਪੰਜ ਸਾਲ ਸੁਣਵਾਈ ਨਹੀਂ ਹੁੰਦੀ ਜੀ, ਤਰੀਕਾਂ ਪਈ ਜਾਂਦੀਆਂ। ਤੇ ਇੱਥੇ ਤੁਸੀਂ ਦਸ ਮਿੰਟ 'ਚ ਪਾਰਟੀ ਨਾਲ ਸਿੱਧੀ ਇੰਟਰੈਕਸ਼ਨ ਕਰਕੇ ਡਿਸਾਈਡ ਕਰ ਲੈਂਦੇ ਆ।
ਲੋਕੀ ਦੇਣ ਨੂੰ ਤਿਆਰ ਵੀ
ਲੋਕ ਦਿੰਦੇ ਜੀ। ਅੱਜ ਵੀ ਅੱਜ ਵੀ ਮੈਂ ਦੇਖਿਆ ਜੀ, ਜਿੰਨੇ ਕੇਸ ਇਹਨਾਂ ਨੇ ਪਿੱਛੇ ਪਾਏ ਆ, ਉਹ ਲੋਕ ਤਰਲੇ ਕੱਢਦੇ ਆ ਵੀ ਸਾਡੇ ਕੋਲ ਟੈਕਸ ਲੈ ਲਓ, ਸਾਡੇ ਨਕਸ਼ੇ ਪਾਸ ਕਰ ਦਿਓ। ਉਹ ਕਮੇਟੀ ਤੇ ਕੋਈ ਜੂੰ ਨਹੀਂ ਸਰਕਦੀ ਜੀ, ਕੋਈ ਉਹਨਾਂ ਨੇ ਸਬ ਕਮੇਟੀ ਨਹੀਂ ਬਣਾਈ, ਕੋਈ ਉਹ ਪਬਲਿਕ ਦੀ ਜਾਂ ਕੋਈ ਵੀ ਜਿਹੜੇ ਆ ਲਿਟੀਗੇਸ਼ਨ ਦੇ ਫੈਸਲੇ ਕਰਨ ਲਈ ਸਾਡੀ ਕਮੇਟੀ ਕੋਈ ਤਿਆਰ ਨਹੀਂ। ਅੱਜ ਸੜਕਾਂ ਤੇ ਦੇਖੋ ਤੁਸੀਂ, ਕੋਈ ਪਲੈਨਿੰਗ ਨਹੀਂ ਹੈਗੀ ਕੋਈ, ਹਾਂਜੀ, ਤੇ
ਕਿਤੇ ਖੜਨ ਨੂੰ ਥਾਂ ਹੈ ਨਹੀਂ ਸ਼ਹਿਰ 'ਚ,
ਕੋਈ ਸਿਸਟਮ ਹੀ ਨਹੀਂ ਮੇਨਟੇਨ ਕੀਤਾ ਜੀ। ਮੈਨੂੰ ਤਾਂ ਦੇਖੋ, ਤੁਸੀਂ ਜਿਹੜਾ ਵੀ ਕੰਮ ਕਰਨਾ ਡਿਵੈਲਪਮੈਂਟ ਦਾ, ਉਹ ਕੁਆਲਿਟੀ ਦੇ ਹੋਣੇ ਚਾਹੀਦੇ ਆ, ਸਟੈਂਡਰਡਸ ਦੇ ਹੋਣੇ ਚਾਹੀਦੇ ਆ।
ਅੱਛਾ, ਇੱਕ ਨਾ ਮੈਂ ਦੇਖਿਆ ਵੀ ਲੰਬੇ ਸਮੇਂ ਤੋਂ ਨਗਰ ਕੌਂਸਲ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਵਿਧਾਇਕ ਸਾਹਿਬ ਦੀਆਂ ਇੱਕ ਮੁੱਖ ਸੀਗਾ ਮੁੱਦਾ, ਮੁੱਖ ਜਿਹੜਾ ਆਪਾਂ ਕਹਿ ਸਕਦੇ ਆ ਵੀ ਮੇਨਲੀ ਪੁਰਾਣੇ ਅੱਡੇ ਦੇ ਆਲੇ ਦੁਆਲੇ ਜਿਹੜੀਆਂ ਰੇਹੜੀਆਂ ਵਿੱਚ ਅੱਡੇ ਦੇ ਵਿੱਚ ਵੀ ਆਲੇ ਦੁਆਲੇ ਵੀ ਇਨੋਵੇਟਿਵ ਕਮੇਟੀ ਦੀਆਂ ਮੀਟਿੰਗਾਂ ਵਿੱਚ ਵੀ ਮੁੱਦਾ ਚੱਲਿਆ ਸੀ, ਪਰ ਨਗਰ ਕੌਂਸਲ ਵੱਲੋਂ ਜਾਂ ਕਹਿ ਲਓ ਪ੍ਰਧਾਨ ਵੱਲੋਂ ਜਾਂ ਕਹਿ ਲਈਏ ਆਪਾਂ ਈਓ ਸਾਹਿਬ ਵੱਲੋਂ ਉਹਦੇ ਤੇ ਕੋਈ ਅੱਜ ਤਾਈਂ ਸਾਨੂੰ ਦਿਖਿਆ ਨਹੀਂ ਵੀ ਕੋਈ ਐਕਸ਼ਨ ਹੋਇਆ ਹੋਵੇ।
ਜੀ ਜੀ। ਜੀ ਜੀ, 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 ਦੇਖੋ, ਇਹ ਮੁੱਦਾ ਜਿਹੜਾ ਆ ਕਾਫੀ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ, ਕਾਫੀ ਲੰਬੇ ਸਮੇਂ ਤੋਂ ਆ ਵੀ ਜਿਹੜੀ ਸਾਡੀ ਜੀ ਮੋਟਰੇਬਲ ਰੋਡਸ ਹੈਗੀਆਂ, ਉਹ ਸਾਨੂੰ ਮੋਟਰੇਬਲ ਛੱਡਣੀਆਂ ਚਾਹੀਦੀਆਂ।
ਬਿਲਕੁਲ ਹੂੰ ਹੂੰ
ਉਹਦੇ ਤੇ ਜਿਹੜੇ ਉਹਦੇ ਲਈ ਆਪਾਂ ਰੂਲਸ ਐਂਡ ਰੈਗੂਲੇਸ਼ਨ ਆ ਵੀ ਜਿਹੜੀ ਸੜਕ ਬਣੀ ਆ ਉਹਦੇ ਨਾਲ ਪੰਜ ਪੰਜ ਫੁੱਟ ਘੱਟੋ ਘੱਟ
ਥਾਂ ਪਈ ਹੁੰਦੀ ਆ,
ਖਾਲੀ ਛੱਡਣੀ ਚਾਹੀਦੀ ਆ। ਉੱਥੇ ਲੋਕਾਂ ਨੇ ਆਪਣੀਆਂ ਫੜੀਆਂ ਲਾਈਆਂ ਜਾਂ ਕੁਝ ਵੀ ਕਿਸੇ ਤਰੀਕੇ ਦੇ
ਬਿਲਕੁਲ ਦੁਕਾਨਦਾਰਾਂ ਨੇ ਆਪਣਾ ਸਮਾਨ ਰੱਖਿਆ ਹੋਇਆ ਹੈਗਾ।
ਉਹ ਸਾਡੀ ਨਗਰ ਕੌਂਸਲ ਚ ਕੌਂਸਲਰਾਂ ਨੇ ਵੀ ਮੁੱਦਾ ਚੱਕਿਆ ਜੀ, ਪਰ ਉਹ ਚੱਕ ਕੇ
ਹੂੰ ਨਹੀਂ, ਮੁੱਦਾ ਕੀ ਚੱਕਣਾ, ਉਹਨੇ ਤਾਂ ਆਪ ਕਬਜ਼ੇ ਕੀਤੇ ਆ।
ਕਮੇਟੀ ਦੇ ਵਿੱਚ ਰੈਜੂਲੇਸ਼ਨ ਪਾ ਕੇ ਤੁਸੀਂ ਜਿਹੜੀ ਗੱਲ ਕਹਿ ਰਹੇ ਆ ਉਹ ਠੀਕ ਆ, ਉਹ ਆਪ ਹੀ ਮੁੱਦਾ ਚੱਕਦੇ, ਆਪ
ਹੀ ਕਬਜ਼ੇ ਕਰ ਲੈਂਦੇ ਆ।
ਤੇ ਇਹ ਬੜੀ
ਜਿਹੜੀ ਆ ਹਾਸੋ ਹੀ ਨਹੀਂ ਗੱਲ ਆ,
ਕਾਨੂੰਨ ਬਣਾਉਣਾ ਪਰ ਅਸੀਂ ਮੰਨਦੇ ਨਹੀਂ, ਹਾਂਜੀ, ਇਹ ਇਹ ਤਾਂ ਦੇਖੋ ਪਬਲਿਕ ਨੂੰ ਸਾਰਿਆਂ ਨੂੰ ਪਤਾ ਆ, ਕਿਸੇ ਦੇ ਲੋਕਾਂ ਦੀਆਂ ਅੱਖਾਂ ਨਹੀਂ ਮੀਚੀਆਂ।
ਮੰਨਦੇ ਨਹੀਂ। ਨਹੀਂ, ਬਿਲਕੁਲ
ਵੀ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ। ਤੇ ਜਦੋਂ ਅਸੀਂ ਆਪ ਨਹੀਂ ਮੰਨਾਂਗੇ ਤੇ
ਹੂੰ ਅਸੀਂ ਆਪ ਹੀ ਸਹੀ ਨਹੀਂ ਤੇ ਦੂਜੇ ਨੂੰ ਕਿਵੇਂ ਕਵਾਂਗੇ ਭਾਈ ਤੂੰ ਚੱਕ ਲਾ ਨਾ।
ਜੇ ਅਸੀਂ ਆਪ ਹੀ ਲੋਕਾਂ ਨੂੰ ਕਹਿ ਦਾਂਗੇ ਵੀ ਤੂੰ ਕੋਈ ਨਹੀਂ ਮਕਾਨ ਬਣਾ ਲਾ, ਕੋਈ ਗੱਲ ਨਹੀਂ, ਕੋਈ ਨਹੀਂ ਪੁੱਛਦਾ, ਫਿਰ ਟੈਕਸ ਕੌਣ ਜਮ੍ਹਾਂ ਕਰਾਏਗਾ ਜੀ?
ਪਹਿਲਾਂ ਤੁਹਾਨੂੰ ਆਪਣੇ ਜਿਹੜੇ ਆ ਡਿਊਟੀਆਂ, ਹੱਕ ਤੇ ਡਿਊਟੀਆਂ ਦੋਨੇ ਹੀ ਰੱਖਣੀਆਂ ਪੈਣੀਆਂ ਵੀ ਅਸੀਂ ਜੇ ਕਾਉਂਸਲਰ ਆ
ਹੱਕ ਦੇ ਡਿਊਟੀ। ਤੀਜੀ ਗੱਲ ਇਹ ਵੀ ਆ ਵੀ ਇਹ ਵੀ ਪਬਲਿਕ ਸਰਵੈਂਟ 'ਚ ਹੀ ਆ ਜਾਂਦੇ ਆ। ਫਿਰ ਸਹੁੰ ਵੀ ਅਸੀਂ ਖਾਧੀ ਆ ਸੰਵਿਧਾਨ ਦੀ, ਸੰਵਿਧਾਨ ਦੀ ਸਹੁੰ ਵੀ ਖਾਂਦੇ ਅਸੀਂ, ਹਨਾ, ਵੀ ਕਮੇਟੀ ਦੇ ਹਿੱਤ ਲਈ, ਸ਼ਹਿਰ ਦੇ ਹਿੱਤ ਲਈ ਜਾਂ ਕਹਿ ਲਓ ਸਰਕਾਰ ਦੇ ਹਿੱਤ ਲਈ ਕੰਮ ਕਰਾਂਗੇ।
ਜੀ ਕਮੇਟੀ ਕਮੇਟੀ ਦੇ ਹਿੱਤ ਦੀ ਜੀ ਕੰਮ ਕਰ।
ਅਸੀਂ ਫੇਰ ਨਹੀਂ ਕਰਦੇ।
ਫਿਰ ਦੇਖੋ, ਇਹ ਤਾਂ ਪ੍ਰੈਕਟੀਕਲ ਆ, ਤੁਸੀਂ ਵੀ ਦੇਖਦੇ ਆ, ਔਰ ਅਸੀਂ ਇਸ ਗੱਲ ਦੇ ਵਿੱਚ ਕੋਈ ਨਾ ਕੋਈ ਇਹਦਾ ਅਲਟਰਨੇਟਿਵ ਜਿਹੜਾ ਆ ਉਹ ਜਲਦੀ ਇਹਦਾ ਹੱਲ ਕੱਢਾਂਗੇ ਹੱਲ ਕੱਢਾਂਗੇ।
ਆ ਬਿਲਕੁਲ ਹੱਲ ਹੋਣਾ ਚਾਹੀਦਾ, ਹੱਲ ਹੋਣਾ ਚਾਹੀਦਾ।
ਜਿਹੜੇ ਅਧਿਕਾਰੀ ਆ ਉਹਨਾਂ ਨਾਲ ਬੈਠ ਕੇ ਇਹਦਾ ਕੋਈ ਨਾ ਕੋਈ ਅਲਟਰਨੇਟਿਵ ਕੀ ਹੋ ਸਕਦਾ ਤਾਂ ਕਿ ਲੋਕਾਂ ਨੂੰ ਸ਼ਹਿਰ 'ਚ ਆਉਣ ਜਾਣ 'ਚ, ਆਵਾਜਾਈ 'ਚ ਦਿੱਕਤ ਨਾ ਹੋਏ।
ਹੂੰ ਬਿਲਕੁਲ।
ਠੀਕ ਹੈ, ਉਹਦਾ ਕੋਈ ਨਾ ਕੋਈ ਅਲਟਰਨੇਟਿਵ ਹੋਏ।
ਆਵਾਜਾਈ ਵੀ ਆ ਦਵਿੰਦਰ ਜੀ, ਜਦੋਂ ਕੋਈ ਬਾਹਰੋਂ ਆਉਂਦਾ, ਬਾਹਰਲੇ ਇਲਾਕੇ ਤੋਂ, ਜਾਂ ਕੋਈ ਐਨ ਆਰ ਆਈ ਆਉਂਦੇ ਆ, ਉਹ ਚਲੋ ਤੁਹਾਡਾ ਤਾਂ ਸਾਨੂੰ ਪਤਾ ਨਹੀਂ, ਸਾਡੇ ਨਾਲ ਚਲੋ ਲੋਕਾਂ ਦਾ ਮੇਲ ਮਿਲਾਪ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਜਾਂ ਫੋਨਾਂ ਤੇ ਵੀ ਗੱਲਾਂ ਹੋ ਜਾਂਦੀਆਂ।
ਜੀ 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 ਜੀ
ਉਹ ਜਿਹੜੀਆਂ ਗਾਲਾਂ ਕੱਢਦੇ ਆ ਨਾ, ਚਾਹੇ ਉਹ ਕਮੇਟੀ ਨੂੰ ਕਹਿ ਲਓ ਚਾਹੇ ਸਰਕਾਰ ਨੂੰ ਕਹਿ ਲਓ, ਸਰਕਾਰ ਨੂੰ ਵੀ ਪੈਂਦੀਆਂ ਵੀ ਸਰਕਾਰ ਕੁਛ ਨਹੀਂ ਕਰਦੀ, ਉਹ ਸੁਣਨ ਵਾਲੀਆਂ ਨਹੀਂ ਹੁੰਦੀਆਂ, ਹਨਾ।
ਜੀ ਜੀ ਬਿਲਕੁਲ। ਦੇਖੋ, ਮੈਂ ਵੀ ਬਾਹਰ ਬਾਹਰਲੇ ਮੁਲਕਾਂ 'ਚ ਗਿਆ ਜੀ।
ਹੂੰ
ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਦੇਖਦੇ ਹਾਂ ਉੱਥੇ ਦਾ ਇਨਫਰਾਸਟ੍ਰਕਚਰ, ਤੇ ਸਾਨੂੰ ਇੱਥੇ ਆ ਕੇ ਜੀ ਤਰਸ ਆਉਂਦਾ ਆਪਣੇ ਆਪ 'ਤੇ ਵੀ ਅਸੀਂ ਕਿਹੋ ਜਿਹੇ ਮਾਹੌਲ 'ਚ ਫਿਰਦੇ ਹਾਂ।
ਬਿਲਕੁਲ।
ਸਾਡੇ ਕੰਟਰੈਕਟਰ ਜਿਹੜੇ ਆ, ਜਿਹੜੇ ਕੰਮ ਕਰਦੇ ਆ, ਉਹ ਉਹਨਾਂ ਨੂੰ ਜਾਂ ਤਾਂ ਰੂਲ ਐਂਡ ਰੈਗੂਲੇਸ਼ਨ ਨਹੀਂ ਹੈਗੇ ਵੀ ਡਿਵੈਲਪਮੈਂਟ ਕਿੱਦਾਂ ਕਰਨੀ ਆ, ਡਿਵੈਲਪਮੈਂਟ ਦੀ ਕੁਆਲਿਟੀ ਨੂੰ ਮੇਨਟੇਨ ਕਰਨ ਲਈ ਉਹਨਾਂ ਕੋਲ ਸਾਧਨ ਹੀ ਨਹੀਂ ਹੈਗੇ।
ਹੂੰ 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 ਬਿਲਕੁਲ।
ਮੈਂ ਇਹ ਕਹੂੰਗਾ ਇਨਕੰਪੀਟੈਂਟ ਕੰਟਰੈਕਟਰਸ ਜਿਹੜੇ ਆ ਉਹਨਾਂ ਨੂੰ ਕੰਮ ਦਿੱਤਾ ਜਾਂਦਾ, ਔਰ ਜਿਹੜਾ ਆ ਉਹ ਜਿਨ੍ਹਾਂ ਦੀ ਡਿਊਟੀ ਆ ਚੈੱਕ ਕਰਨਾ, ਮੈਨੂੰ ਨਹੀਂ ਪਤਾ ਜੀ ਵੀ ਮੇਰੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਕਦੀ ਉੱਥੇ ਕੁਰਸੀ ਡਾਹ ਕੇ ਕੰਮ ਕੋਲ ਬਹਿ ਕੇ ਕਰਾਇਆ ਹੋਵੇ।
ਹੂੰ ਦੇਖਿਆ ਹੋਵੇ, ਬਿਲਕੁਲ ਬਿਲਕੁਲ।
ਹਾਂਜੀ, ਔਰ ਤੁਸੀਂ ਸ਼ਹਿਰ ਦੇ ਵਿੱਚ ਦੇਖੋ, ਮੈਂ ਤਾਂ ਰੋਜ਼ ਸ਼ਹਿਰ ਦੇ ਵਿੱਚ ਘੁੰਮਦਾ ਜੀ,
ਹੂੰ
ਤੁਸੀਂ ਮੇਨ ਮਾਰਕੀਟ 'ਚ ਚਲੇ ਜਾਓ, ਉੱਥੇ ਸੜਕ ਟੁੱਟੀ ਪਈ ਆ।
ਹੂੰ
ਮਤਲਬ ਮੈਂ ਜਿਹੜੇ ਪ੍ਰਧਾਨ ਦੇ ਆਪਦੇ ਵਾਰਡ ਦੀਆਂ ਸੜਕਾਂ ਟੁੱਟੀਆਂ, ਉਹ ਬਾਕੀ ਸ਼ਹਿਰ ਦੇ ਵਿੱਚ ਜਿਹੜਾ ਆ, ਤੁਸੀਂ ਪੁਰਾਣੇ ਬੱਸ ਅੱਡੇ ਤੋਂ ਬਾਜ਼ਾਰ 'ਚ ਆਓ, ਸਾਡੀ ਮੇਨ ਐਂਟਰੀ ਆ, ਉੱਥੇ ਦੀਆਂ ਸੜਕ ਜਿਹੜੀ ਆ ਤੁਸੀਂ ਦੇਖੋ, ਉਹ ਅੱਜ ਤਾਈਂ ਸਾਢੇ ਚਾਰ ਸਾਲ, ਸਵਾ ਚਾਰ ਸਾਲ ਇਹਨਾਂ ਨੇ ਕੱਢ ਲਏ, ਸਾਢੇ ਚਾਰ ਸਾਲ ਕਮੇਟੀ ਦੇ, ਤੇ ਉਹ ਸੜਕ ਨਹੀਂ ਰਿਪੇਅਰ ਕਰਾ ਸਕੇ,
ਬਿਲਕੁਲ ਬਿਲਕੁਲ। ਹੂੰ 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 ਉਹਨਾਂ ਦਾ ਆਪਣਾ ਮਾਡਲ ਟਾਊਨ ਹੀ ਰਿਪੇਅਰ ਹੋਇਆ,
ਤੇ ਸ਼ਹਿਰ ਸਾਰਾ ਅੱਜ ਪਾਣੀ ਦੇ ਨਾਲ ਡੁੱਬਿਆ ਪਿਆ।
ਹਾਂ, ਉਹ ਵੀ ਗੰਦੇ ਪਾਣੀ ਨਾਲ।
ਹਾਂਜੀ, ਗੰਦੇ ਪਾਣੀ ਨਾਲ, ਕੋਈ ਨਿਕਾਸੀ ਨਹੀਂ ਪਾਣੀ ਦੀ।
ਹੂੰ ਹੂੰ
ਹਾਂਜੀ, ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੇ ਇਹਦੇ ਤੇ ਕੋਈ ਐਫਰਟ ਨਹੀਂ ਕੀਤੀ ਵੀ ਇਸ ਪਾਣੀ ਨੂੰ, ਬਲਕਿ ਜਿਹੜੀ treatment plant, complete plant project ਸਾਡਾ ਇਹ ਸੀਵਰੇਜ ਦਾ ਮਨਜ਼ੂਰ ਹੋਇਆ ਸੀ, ਜੇ ਟਰੀਟਮੈਂਟ ਪਲਾਂਟ 'ਚ ਮੰਨ ਲਓ ਦਸ ਲੱਖ ਲੀਟਰ ਪਾਣੀ ਡੇਲੀ ਆਉਂਦਾ, ਤੇ ਜੇ ਉਹਦੀ ਨਿਕਾਸੀ ਦਸ ਹਜ਼ਾਰ ਦੀ ਆ ਜਾਂ ਹੈ ਹੀ ਨਹੀਂ, ਤੇ ਉਹ ਪਾਣੀ ਕਿੱਥੇ ਜਾਏਗਾ?
ਹੂੰ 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 ਹੂੰ
ਫਿਰ ਤਾਂ ਉਹੀ ਪੁਰਾਣੀਆਂ ਨਾਲੀਆਂ ਵਿੱਚ ਦੀ ਛੱਪੜ 'ਚ ਜਾਏਗਾ, ਤੇ ਜਿਹੜਾ ਸੀਵਰੇਜ ਆ ਉਹਦੇ ਵਿੱਚੋਂ ਪਾਣੀ ਨਿਕਲਣਾ ਨਹੀਂ, ਤੇ ਉਹ ਸੀਵਰੇਜ ਹੌਲੀ ਹੌਲੀ ਜਿਹੜਾ ਆ ਉਹ ਮਿੱਟੀ ਦੇ ਨਾਲ ਜਾਂ ਡਸਟ ਦੇ ਨਾਲ ਬਲੌਕ ਹੋ ਜਾਏਗਾ।
ਹੂੰ ਹੂੰ ਬਲੌਕ ਹੋ ਜਾਏਗਾ।
ਠੀਕ ਹੈ। ਤੇ ਇਹ ਉਹ ਮੈਂ ਤਾਂ ਜੀ ਦੇਖੋ ਪੁਰਾਣੇ ਜਿਹੜੇ ਆ ਮੇਰੇ ਦੇਖਣ 'ਚ ਜਾਂ ਮੇਰੇ ਰਿਕਾਰਡ 'ਚ ਜਾਂ ਜਿੰਨਾ ਕੁ ਮੈਂ ਆਰ ਟੀ ਆਈ 'ਚ ਵੀ ਡਾਟਾ ਲਿਆ, ਉਹਦੇ ਵਿੱਚ ਮੇਰੇ ਮੁਤਾਬਕ ਤਾਂ ਇਹ ਪੁਰਾਣੇ ਅਕਾਲੀ ਦਲ ਦੀ ਸਰਕਾਰ ਵੇਲੇ ਦਾ ਹੀ ਫੇਲੂਅਰ ਆ ਵੀ ਉਹਨਾਂ ਨੇ ਸੀਵਰੇਜ ਨੂੰ ਜਦੋਂ ਇਹਦੀ ਜਿਹੜੀ ਸੀਵਰੇਜ ਟਰੀਟਮੈਂਟ ਪਲਾਂਟ ਤੋਂ ਅੱਗੇ ਜਿਹੜਾ ਪਾਣੀ ਜਾਣਾ ਸੀ ਉਹਨੂੰ ਬੰਦ ਕਰਤਾ।
ਉਹ ਫਿਰ ਸ਼ਹਿਰ ਦੀਆਂ ਜੜ੍ਹਾਂ 'ਚ ਬੈਠੇਗਾ। ਹੂੰ ਹੂੰ ਹੂੰ
ਉਸ ਤੋਂ ਅਗਲੀ ਸਰਕਾਰ ਜਿਹੜੀ ਆਈ ਉਹਨਾਂ ਨੇ ਵੀ ਇਹਨੂੰ ਬੰਦ ਰੱਖਿਆ, ਕੋਈ ਚਾਲੂ ਨਹੀਂ ਕੀਤਾ।
ਅਬ ਉਹਦੀ ਕੋਈ ਕੋਸ਼ਿਸ਼ ਨਹੀਂ ਕੀਤੀ।
ਹੁਣ ਸਾਡੇ ਐਮ ਐਲ ਏ ਸਾਹਿਬ ਵਿਧਾਨ ਸਭਾ 'ਚ ਵੀ ਕਰਾ ਚੁੱਕੇ ਜੀ, ਉਹ ਆਪਣੀਆਂ ਵਿਧਾਨ ਸਭਾ ਦੀਆਂ ਕਮੇਟੀਆਂ 'ਚ ਵੀ। ਹੁਣ ਉਹ ਜਿਹੜਾ ਫੰਡ ਆ ਉਹ ਵੀ ਇਸ ਤਰ੍ਹਾਂ ਹੀ ਤਕਰੀਬਨ ਸਾਢੇ ਪੰਜ ਕਰੋੜ ਦਾ ਫੰਡ ਜਿਹੜਾ ਆ ਸੀਵਰੇਜ ਦੀ ਟਰੀਟਮੈਂਟ ਪਲਾਂਟ ਤੋਂ ਜਿਹੜੀ ਆ ਰਾਈਜ਼ਿੰਗ ਮੇਨ ਪਾਣੀ ਬਾਹਰ ਕੱਢਣ ਵਾਸਤੇ, ਜਿਹੜਾ ਕਿ ਪਾਣੀ ਅੱਗੇ ਕੂਲ ਦੇ ਵਿੱਚ ਜਾਂ ਜਿੱਥੇ ਵੀ ਡਿਸਪੋਜ਼ ਆਫ ਹੋਣਾ ਉਹ ਲਿਜਾਣ ਵਾਸਤੇ ਉਹ ਉਹਦੇ ਜਿਹੜੇ ਆ ਫੰਡਸ ਲਈ ਮਨਜ਼ੂਰੀ ਲਈ ਪਿਆ ਹੈਗਾ ਔਰ ਅਸੀਂ ਐਫਰਟ ਕਰ ਰਹੇ ਹਾਂ।
ਹੂੰ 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 ਆ ਜਿੱਥੇ ਵੀ ਲਿਜਾਣਾ ਹੈਗਾ,
ਮੈਨੂੰ ਨਹੀਂ ਲੱਗਦਾ ਵੀ ਕਮੇਟੀ ਦਾ ਕੋਈ ਐਫਰਟ ਹੈਗਾ ਵੀ ਕਮੇਟੀ ਇਹਦੇ ਤੇ ਕੋਈ ਐਕਟਿਵ ਆਪਣਾ ਮਿਹਨਤ ਜਾਂ ਕਮੇਟੀ ਜਾ ਕੇ ਸਰਕਾਰ ਕੋਲ ਕੋਈ ਮੰਗ ਰੱਖਦੀ ਹੋਵੇ।
ਹੂੰ ਬਿਲਕੁਲ ਬਿਲਕੁਲ।
ਤੇ ਅਗਰ ਇਸ ਤਰੀਕੇ ਨਾਲ ਅਸੀਂ ਤਾਂ ਮੈਂ ਤਾਂ ਆਪਣੇ ਪੁਰਾਣੇ ਨਾਈਨਟੀ ਥ੍ਰੀ ਤੋਂ ਲੈ ਕੇ ਸਰਕਾਰਾਂ 'ਚ ਜਾਂਦੇ ਆਂਦੇ ਰਹੇ ਹਾਂ, ਪਰ ਕੰਮ ਤਾਂ ਫਾਈਲ ਆਪ ਪ੍ਰੈਜ਼ੀਡੈਂਟ ਚੁੱਕ ਕੇ ਜਾਂਦਾ ਤੇ ਕੰਮ ਹੁੰਦਾ ਜੀ।
ਹੂੰ ਹੂੰ ਬਿਲਕੁਲ, ਕੋਸ਼ਿਸ਼।
ਚਾਹੇ ਤੁਸੀਂ ਫਾਈਨਾਂਸ ਮਿਨਿਸਟਰ ਨੂੰ ਮਿਲੋ, ਚਾਹੇ ਚੀਫ ਮਿਨਿਸਟਰ ਨੂੰ ਮਿਲੋ, ਤੁਸੀਂ ਲੋਕਲ ਸਰਕਾਰ ਦੇ ਪ੍ਰੈਜ਼ੀਡੈਂਟ ਆ ਤੇ ਤੁਸੀਂ ਆਪਣੇ ਕੰਮ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਆਪ ਮੰਗਣੇ ਆ ਸਰਕਾਰ ਤੋਂ, ਤਾਂ ਹੀ ਤੁਹਾਨੂੰ ਕੁਝ ਮਿਲੇਗਾ ਜੀ।
ਹਾਂ, ਹੂੰ ਬਿਲਕੁਲ ਬਿਲਕੁਲ, ਕੰਮ ਹੀ ਫੇਰ ਹੁੰਦੇ ਆ।
ਤੁਸੀਂ ਦੇਖੋ ਬੱਸ ਸਟੈਂਡ ਦੇ ਅੰਦਰ ਪਾਣੀ ਖੜਾ ਹੋ ਜਾਂਦਾ ਜੀ, ਤਾਂ ਉਹ ਯਾਤਰੀ ਜਦੋਂ ਬਰਸਾਤ ਹੁੰਦੀ ਆ ਤਾਂ ਬੱਸ ਸਟੈਂਡ ਜਿਹੜਾ ਆ ਉਹਦਾ ਫਰਸ਼ ਉੱਚਾ ਆ ਤਾਂ ਬੱਸ ਸਟੈਂਡ ਨੀਵਾਂ ਹੈ, ਹਾਂਜੀ, ਉਹਦੇ ਅੰਦਰ ਪਾਣੀ ਖੜਾ ਹੋ ਜਾਂਦਾ
ਹੂੰ ਨਿਯਮ ਆ। ਪਾਣੀ 'ਚ ਉਹਨਾਂ ਨੂੰ ਸਵਾਰੀਆਂ ਨੂੰ ਪਾਣੀ ਦੇ ਵਿੱਚ ਚੱਲ ਕੇ ਜਾਣਾ ਪੈਂਦਾ, ਗੰਦੇ ਪਾਣੀ 'ਚ।
ਗੰਦੇ ਪਾਣੀ 'ਚ। ਤੇ ਉਹ ਇਸ ਤਰ੍ਹਾਂ ਦੀ ਜਿਹੜੀ ਡਿਵੈਲਪਮੈਂਟ ਆ ਉਹ ਪ੍ਰਧਾਨ ਨੇ ਇਹ ਕੰਮ ਜਿਹੜੇ ਆ ਉਹ ਮਨਜ਼ੂਰ ਕਰਕੇ ਕਮੇਟੀ 'ਚ ਮਤੇ ਪਾ ਕੇ ਸਰਕਾਰ ਕੋਲ ਲੈ ਕੇ ਜਾਣੇ।
ਹੂੰ ਹੂੰ ਹੂੰ
ਉਹਦੀਆਂ ਅਲੱਗ-ਅਲੱਗ ਸਮੇਂ 'ਤੇ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਵੀ ਡਿਮਾਂਡ ਕਰਨੀਆਂ ਪੈਂਦੀਆਂ ਵੀ ਸਾਡੇ ਆਹ ਪ੍ਰੋਜੈਕਟ ਆ, ਇੰਨੇ ਕਰੋੜ ਦਾ ਪ੍ਰੋਜੈਕਟ ਆ, ਉਹ ਸਾਨੂੰ ਮੰਗਣੇ ਪੈਂਦੇ ਜੀ।
ਹੂੰ ਬਿਲਕੁਲ ਬਿਲਕੁਲ। ਹੂੰ
ਤੇ ਇਹ ਨਹੀਂ ਆ ਵੀ ਸਰਕਾਰ ਨੇ ਤੁਹਾਨੂੰ ਸਿੱਧੇ ਦੇ ਦੇਣੇ ਆ, ਹਰ ਚੀਜ਼ ਜਿਹੜੀ ਇੱਕ ਪ੍ਰੋਸੀਜਰਲ।
ਹੂੰ ਡਿਮਾਂਡ ਹੁੰਦੀ ਆ, ਚਾਹੇ ਮੈਂ ਕਹਿੰਦਾ ਪੰਚਾਇਤਾਂ ਵੀ ਇਹ ਸੇਮ ਰੂਲਸ ਪੰਚਾਇਤ ਦੇ ਆ, ਹਨਾ?
ਹਾਂ ਹਾਂਜੀ,
ਤੁਸੀਂ ਪ੍ਰੋਜੈਕਟ ਬਣਾ ਕੇ ਭੇਜਣਾ, ਤੁਸੀਂ ਮਤੇ ਭੇਜਣੇ ਆ, ਸਾਨੂੰ ਆਹ ਚੀਜ਼ ਚਾਹੀਦੀ ਆ, ਸਰਕਾਰ ਉੱਤੇ ਗੌਰ ਕਰਕੇ ਪੈਸੇ ਦਿੰਦੀ ਆ।
ਤੁਸੀਂ ਤੁਸੀਂ ਦੇਖੋ ਸਾਡੇ ਆ ਮੰਦਰ, ਆਪਣੇ ਰਾਮ ਮੰਦਰ ਦੇ ਨਾਲ ਜੀ ਜਿਹੜਾ ਪਾਰਕ ਬਣਿਆ ਆ, ਉਹਦਾ ਕੀ ਹਾਲਾਤ ਹੈਗੇ ਆ?
ਹੂੰ ਹੂੰ ਆ ਬਿਲਕੁਲ
ਬੱਤਰ ਹਾਲਾਤ ਆ ਵੀ ਉਹਦੇ ਅੰਦਰ ਅੰਦਰ ਸਾਡੇ ਲੋਕਲ ਪਬਲਿਕ ਸੈਰ ਨਹੀਂ ਕਰ ਸਕਦੀ।
ਨਹੀਂ ਜਾ ਸਕਦੇ।
ਮੈਂ ਵੀ ਪਿੱਛੇ ਵੀ ਈਓ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਇਹਦੇ ਅੰਦਰ ਕੋਈ ਲਾਈਟਾਂ ਲਗਾਓ, ਝੂਲੇ ਲਗਾਓ, ਇਹਨੂੰ ਪਾਰਕ ਨੂੰ ਵਧੀਆ ਕਰੋ।
ਹੂੰ ਹੂੰ
ਅਸੀਂ ਉਹਦੇ ਲਈ ਵੀ ਮਤਾ ਪਵਾਇਆ ਜੀ।
ਹੂੰ
ਹਾਂਜੀ, Mla ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਹ ਸਾਰੀਆਂ ਡਾਇਰੈਕਸ਼ਨਸ ਇਹਨਾਂ ਨੂੰ ਦਿਓ ਤਾਂ ਕਿ ਇਹ ਜਿਹੜੇ ਕੰਮ ਹੈ ਸ਼ਹਿਰ ਦੇ ਪਬਲਿਕ ਨੂੰ ਸਹੂਲਤਾਂ ਮਿਲਣ।
ਹੂੰ ਹੂੰ
ਇਹ ਕੰਮ ਤਾਂ ਕੌਂਸਲ ਦੇ ਆ ਜੀ, ਪ੍ਰੈਜ਼ੀਡੈਂਟ ਟੀਮ ਦੇ ਆ।
ਹੂੰ ਬਿਲਕੁਲ।
ਇਕੱਠੇ ਹੋ ਕੇ ਸਾਡੇ ਕੌਂਸਲਰਾਂ ਨੂੰ ਚਾਹੀਦਾ ਵੀ ਇਹ ਸਾਰੇ ਜਣੇ ਇਕੱਠੇ ਹੋ ਕੇ ਸ਼ਹਿਰ ਦੀ ਡਿਵੈਲਪਮੈਂਟ ਲਈ ਬੈਠ ਕੇ ਵਿਚਾਰਨ।
ਅੱਛਾ, ਹੁਣ ਜਾਂਦੇ ਜਾਂਦੇ ਇੱਕ ਗੱਲ ਦੱਸ ਦਿਓ, ਕੀ ਆਉਣ ਵਾਲੇ ਛੇ ਮਹੀਨਿਆਂ 'ਚ ਜਾਂ ਚੌਂ ਮਹੀਨਿਆਂ 'ਚ ਕੋਈ ਉਮੀਦ ਲੱਗਦੀ ਨਗਰ ਕੌਂਸਲ ਤੋਂ?
ਜੀ। ਦੇਖੋ, ਸਾਡੇ ਸਵਾ ਚਾਰ ਸਵਾ ਚਾਰ ਸਾਲ ਲੰਘ ਗਏ ਜੀ।
ਸ਼ਾਰਟ ਸ਼ਾਰਟ ਵਿੱਚ ਜਵਾਬ ਚਾਹੀਦਾ।
ਮੈਨੂੰ ਤਾਂ ਮੈਂ ਤਾਂ ਆਸ਼ਾ ਕਰਦਾ ਵੀ ਸਾਰਿਆਂ ਨੂੰ ਸ਼ਹਿਰ ਦੇ ਭਲੇ ਲਈ ਜਿੰਨਾ ਵੀ ਟਾਈਮ ਯੋਗਦਾਨ ਮਿਲੇ ਪਾਉਣਾ ਚਾਹੀਦਾ ਸੀਰੀਅਸਲੀ।
ਹੂੰ ਹਾਂ
ਪਰ ਇਹ ਤੁਹਾਡੇ ਵਾਲਾ ਜਿਹੜਾ ਗੱਲ ਆ ਨਾ ਜੀ, ਮੈਨੂੰ ਆਸ਼ਾ ਨਹੀਂ ਲੱਗਦੀ ਵੀ ਇਹ ਖੁਦ ਇੰਟਰਸਟ ਲੈ ਕੇ ਕੁਝ ਕਰ ਸਕਦੇ ਆ ਟੀਮ ਦੇ।
ਹਾਂ ਠੀਕ ਹੈ, ਚਲੋ ਦਵਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਆਉਣ ਵਾਲੇ ਸਮੇਂ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਵੇਂ ਤੁਹਾਨੂੰ ਚਲੋ ਤੁਹਾਨੂੰ ਖਾਨਦਾਨ ਤੋਂ ਗੁੜ੍ਹਤੀ ਮਿਲੀ ਹੋਈ ਹੈ ਇਹਨਾਂ ਚੀਜ਼ਾਂ ਦੀ, ਸਾਨੂੰ ਪਤਾ ਹੈਗਾ ਹਨਾ ਵੀ ਤੁਹਾਡੇ ਫਾਦਰ ਸਾਹਿਬ ਦਾ ਬਹੁਤ ਸੀ ਸ਼ਹਿਰ ਦੇ ਲਈ, ਉਵੇਂ ਤੁਹਾਡਾ ਵੀ ਇੰਟਰਸਟ ਹੈ, ਤੁਹਾਨੂੰ ਜਾਣਕਾਰੀ ਵੀ ਹੈ, ਤੇ ਉਮੀਦ ਕਰਦੇ ਵੀ ਚਲੋ ਇਹੋ ਜਿਹੇ ਸੱਜਣ ਹੋਰ ਵੀ ਸਾਹਮਣੇ ਆਉਣ ਜਿਹੜੇ ਜਿਹਨਾਂ ਨੂੰ ਸ਼ਹਿਰ ਦਾ ਦੁੱਖ ਹੋਵੇ ਹਨਾ, ਤੇ ਸ਼ਹਿਰ ਦੇ ਚਲੋ ਭਲਾਈ ਲਈ ਕੁਛ ਨਾ ਕੁਛ ਕੰਮ ਹੋ ਸਕਣ।
ਜੀ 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 ਜੀ।
ਧੰਨਵਾਦ ਦਵਿੰਦਰ ਜੀ, ਫਿਰ ਮਿਲਦੇ ਜੀ।
ਨਹੀਂ, ਧੰਨਵਾਦ ਤੁਹਾਡਾ ਜੀ, ਪਬਲਿਕ ਦਾ ਵੀ, ਸਾਰਿਆਂ ਦਾ ਧੰਨਵਾਦ ਜੀ। Thank you very much.
Okay.